ਇਹ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਆ ਵੜਿੰਗ ਸਾਹਿਬ, ਮੈਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਜੀ ਇਹਦਾ ਕੋਈ ਬੰਦਾ ਲਾਓ, ਪਰ ਉਹਨਾਂ ਨੇ ਮੈਨੂੰ ਐਸਾ, ਮੈਂ ਇੱਕ ਮੋਹਤਵਾਰ ਬੰਦਾ ਸ਼ਹਿਰ ਦਾ, ਮੈਨੂੰ ਉਹਨਾਂ ਨੇ ਕਿਹਾ ਵੀ ਮੈਂ ਕਿਹੜਾ ਆਪਦੀ ਕੋਈ ਇੱਥੇ ਭੂਆ ਲਾ ਦਿਆਂ। ਮੈਂ ਕਿਹਾ ਵੜਿੰਗ ਸਾਹਿਬ, ਮੈਂ ਤੁਹਾਨੂੰ ਭੂਆ ਲਾਉਣ ਵਾਸਤੇ ਨਹੀਂ ਕਿਹਾ, ਤੁਹਾਨੂੰ ਇੱਕ ਇੱਥੇ EMPLOYEES ਲਾਉਣ ਵਾਸਤੇ ਕਿਹਾ।
ਨਹੀਂ ਨਹੀਂ, ਇੱਥੇ ਲੈਣਾ ਦੇ ਮੁੰਡੇ ਟੀਕੇ ਲਾਈ ਜਾਂਦੇ ਆ, ਸਾਰੇ ਲਾਈ ਜਾਂਦੇ ਆ ਜੀ।
ਤੇ ਕੋਈ ਸਰਕਾਰ ਇੱਥੇ ਸਖਤੀ ਜਾਂ ਪੁਲਿਸ ਨੇ ਕੋਈ ਰੇਡ ਮਾਰੀਆਂ ਇੱਥੇ?
ਕੋਈ ਇੱਥੇ ਸਰਿੰਜਾਂ ਲਾ ਕੇ ਇਦਾਂ ਮੁੰਡੇ ਘੁੰਮਦੇ ਰਹਿੰਦੇ ਆ।
ਹਾਂ, ਲਾਈਨ ਦੇ ਉੱਪਰ?
ਹਾਂ, ਇੱਥੇ ਥੱਲੇ ਥੱਲੇ ਸਾਰੇ ਫਿਰਦੇ ਆ।
ਇੰਨਾ ਬੁਰਾ ਹਾਲ ਆ?
ਹਾਂ, ਇਦਾਂ ਸਰਿੰਜ ਲਾਈ ਹੁੰਦੀ ਆ, ਲਿਖ- ਕੱਢਦੇ ਵੀ ਨਹੀਂ ਬਾਹਰ। ਹਾਂ।
ਆਦਮੀ ਦੇ ਲਾਏ ਹੋਏ ਆ ਪ੍ਰਿਤਪਾਲ ਸ਼ਰਮਾ, ਉਹਨਾਂ ਕੋਈ ਸਮੱਸਿਆ ਹੀ ਰੱਖੀ ਤੁਸੀਂ?
ਉਹਨਾਂ ਦਾ ਬਾਊ ਜਦੋਂ ਫੋਨ ਲਾ ਮੀਟਿੰਗ 'ਚ ਹੈ, ਚੱਕਦੇ ਨਹੀਂ, ਮੀਟਿੰਗ 'ਚ ਹੈ, ਪਤਾ ਨਹੀਂ ਕਹਿੰਦਾ ਹਾਰੇ ਜਿੱਤੇ ਨਹੀਂ, ਜਿੱਤੇ ਹੁੰਦੇ ਪਤਾ ਨਹੀਂ ਕੀ ਰੱਬ ਹੁੰਦਾ ਉਹ।
ਅੱਛਾ।
ਹਾਂ, ਮੈਂ ਮੂੰਹ ਤੇ ਕਹਿੰਦਾ ਜੀ।
ਪੂਰੀ ਗਰਮੀ ਆਊਗੀ।
ਕਿਵੇਂ?
ਹੋਰ ਇਹ ਕੀ ਡਿੰਪੀ ਢਿੱਲੋਂ ਜਿੱਤਣਾ ਹੈ।
ਹੈ? ਅੱਛਾ।
ਹੋਰ
ਉਹ ਕੰਮ ਕਰ ਫਿਰ ਲੱਗਦਾ?
ਹਾਂ ਹਾਂ, ਪੂਰਾ ਕੰਮ ਹੀ ਉਹਨਾਂ ਨੇ ਕਰਾਉਣੇ ਐਤਕੀ ਸਾਡੇ।
ਕਿਸ਼ਤਾਂ ਅਸੀਂ ਭਰਦੇ ਆ, ਬੰਗਾਰਾ ਪੁਲਿਸ ਦੀਆਂ ਅਸੀਂ ਦਿੰਦੇ ਆ। ਦੋ ਕੱਟੇ ਕਰਨ ਦੇ ਵੀ ਕਿਸੇ ਛੱਡਣੇ, ਪੁਲਿਸ ਵਾਲਾ ਕਹਿੰਦਾ ਗੱਡੀ ਦਿਓ।
ਨਾਲੇ ਕਹਿੰਦੇ ਸਿਸਟਮ ਵਧੀਆ ਹੋ ਗਿਆ ਹੁਣ ਤਾਂ, ਵਗਾਰਾਂ ਵਗੂਰਾਂ ਪੈਂਦੀਆਂ ਨਹੀਂ ਬਾਈ।
ਬਾਈ ਜੀ ਸਭ ਪੈਂਦੀਆਂ, ਤੁਸੀਂ ਐਂ ਕਰੋ, ਹੁਣ ਤੁਹਾਡੇ ਕੈਮਰੇ ਬੋਲ ਰਹੇ ਆ, ਤੁਸੀਂ ਲਾਈਵ ਚਲਾ ਦਿਓ, ਹੋ ਤਾਂ ਕੱਲ੍ਹ ਨੂੰ ਪੁਲਿਸ ਵਾਲੇ ਗੁੱਸਾ ਮੇਰੇ ਤੇ ਲਾ ਦੇ ਕਿ ਤੂੰ ਇਹ ਬਿਆਨ ਦਿੱਤਾ। ਜਿੱਥੇ ਇੰਨੇ ਚਲਾਨ ਕਿਤੇ ਹੋਰ ਕੱਢ ਦੂਗਾ, ਮੇਰੇ ਬਿਆਨ ਤੇ ਕੱਢ ਦੂਗਾ, ਦੋ ਹਜ਼ਾਰ ਦਾ ਕਰੀ ਤਾਂ ਪੰਜ ਹਜ਼ਾਰ ਦਾ ਕੱਢ ਦੂਗਾ। ਸੱਚ ਤਾਂ ਇਹੀ ਆ, ਸੱਚ ਵਿਖਾਓ ਜੇ ਸਾਡਾ ਤੁਸੀਂ ਬਿਆਨ ਰਿਕਾਰਡ ਹੀ ਕੀਤਾ।
ਜੀ ਇੱਥੋਂ ਛੱਡ ਕੇ ਗਏ ਆ, ਇੱਥੇ ਉਹਨਾਂ ਦੀ ਕਾਂਗਰਸ ਪਾਰਟੀ ਤੋਂ ਬੀਬਾ ਅਮਰਤਾ ਵੜਿੰਗ ਜੀ ਆਉਣਗੇ। ਬਹੁਤ ਵਧੀਆ ਰਿਸਪੌਂਸ ਆ ਲੋਕਾਂ ਦੀ, ਚਾਹਤ ਆ ਅਮਰਤਾ ਵੜਿੰਗ ਜੀ ਵੀ ਇੱਥੇ ਉਹ ਇਲੈਕਸ਼ਨ ਲੜਨ।
ਤੇ ਨਿੰਦਰ ਕੌਣੀ ਦਾ ਵੀ ਨਾਂ ਚੱਲੀ ਜਾਂਦਾ ਬਾਈ ਉਹਨਾਂ ਦੇ।
ਹਾਂਜੀ, ਉਹਨਾਂ ਦਾ ਵੀ ਚੱਲੇ, ਬਾਕੀ ਪਾਰਟੀ ਦਾ ਸਿਸਟਮ ਆ ਵੀ ਕਿਵੇਂ ਕਰਨਗੇ, ਕਿਹਨੂੰ ਟਿਕਟ ਤੋਂ ਨਵਾਜਣਗੇ ਗਿੱਦੜਬਾਹਾ ਦੀ।
ਚੌਵੀ ਘੰਟੇ ਨਸ਼ਾ ਖਤਮ ਕਰ ਦਾਂਗੇ।
ਨਹੀਂ ਹੋਇਆ ਜੀ।
ਹੂੰ
ਚੌਵੀ ਘੰਟੇ 'ਚ ਬੰਦੇ ਬਦਲੀ ਜ਼ਰੂਰ ਕਰਦੇ ਆ, ਅਬ ਵੇਚਣ ਵਾਲੇ, ਖਤਮ ਕਰਨ ਵਾਲੇ ਨਹੀਂ ਹੋਏ, ਵੇਚਣ ਵਾਲੇ ਬਦਲੀ ਕਰਦੇ ਆ। ਕੋਈ ਐਮਸੀ ਲਾਤਾ ਹੈ, ਕੋਈ ਕਿਤੇ ਦਿੱਲੀੋਂ ਲਿਆ ਕੇ ਬੁਲਾ ਕੇ ਲਾਤਾ ਹੈ, ਆ ਵੀ ਤੂੰ ਆ ਕੰਮ ਕਰਾ।
ਅੱਛਾ,
ਪੱਗਾਂ ਦੇ ਰੰਗ ਬਦਲ ਗਏ।
ਹਾਂਜੀ, ਬੰਦੇ ਬਦਲਦੇ।
ਹਵਾ ਤਾਂ ਬਾਈ ਦੀ ਲੱਗਦੀ ਆ, ਕਿਉਂਕਿ ਪਿਛਲੀ ਵਾਰੀ ਮੌਕਾ ਮਿਲਿਆ ਤਾਂ ਸੀ ਬਾਈ ਨੂੰ, ਪਰ ਸਾਥ ਨਹੀਂ ਦਿੱਤਾ। ਐਤਕੀ ਸਾਨੂੰ ਚਾਹੀਦਾ ਵੀ ਬਾਈ ਨੂੰ ਮੌਕਾ ਦੇਣਾ ਚਾਹੀਦਾ।
ਕਿਹੜਾ ਬਾਈ?
ਹਰਦੀਪ ਸਿੰਘ ਡਿੰਪੀ ਢਿੱਲੋਂ।
ਕਿਰਪਾਨਾਂ ਦਿਖਾਉਂਦੇ ਆ। ਕੱਲ ਮੈਨੂੰ ਕਿਰਪਾਨ ਦਿਖਾਈ ਵਾਰਡ ਨੰਬਰ ਬਾਰਾਂ 'ਚ ਖਟੀਕ ਮਹੱਲੇ ਦੇ ਵਿੱਚ, ਸਟੇਸ਼ਨ ਦੇ ਬਿਲਕੁਲ ਸਾਹਮਣੇ। ਉਹ ਖੰਡਰ 'ਚ ਅੱਜ ਵੀ ਨਸ਼ੇ ਦਾ ਤਸਕਰੀ ਬਹੁਤ ਚੱਲੀ ਜਾਂਦੀ ਹੈ। ਡਿਪਟੀ ਸਾਹਿਬ ਵੀ ਆ ਕੇ ਜਾ ਵੜੇ, ਕੁਝ ਨਹੀਂ ਹੋਇਆ। ਐਸਐਚਓ ਸਾਹਿਬ ਵੀ ਆ ਕੇ ਜਾ ਵੜੇ, ਕੁਝ ਨਹੀਂ ਹੋਇਆ। ਪਰਸੋਂ ਉੱਥੇ ਕਮਾਂਡੋ ਦੀ ਰੇਡ ਪਈ ਸੀ, ਤਾਂ ਵੀ ਕੁਝ ਨਹੀਂ ਹੋਇਆ। ਸਾਨੂੰ ਤਾਂ ਇੰਨਾ ਪਤਾ ਹੈ ਉੱਥੇ ਤਸਕਰੀ ਬਹੁਤ ਜ਼ਿਆਦਾ ਚੱਲਦੀ ਹੈ ਨਸ਼ੇ ਦੀ।
ਕਿ ਬਈ ਤਿਆਰ ਹੈ, ਕੁਲਵਿੰਦਰ ਕੌਰ ਨੂੰ ਉਠਾਓ ਤੇ ਉਸ ਨੂੰ ਜਿਤਾਵਾਂਗੇ।
ਜਿਹੜੀ ਉਹ ਕੁੜੀ ਸੀਗੀ?
ਹਾਂ, ਥੱਪੜ ਮਾਰ, ਥੱਪੜ ਕਮਾਰ। ਹਾਂਜੀ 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 ਹਾਂਜੀ।
ਬਾਈ ਜੀ ਵੋਟ ਫਿਰ ਉਹਨੂੰ?
ਬਿਲਕੁਲ, ਹਾਂ।
ਜਿਹੜਾ ਚਿੱਟਾ ਵੇਚਦਾ ਸਰੇਆਮ ਤਾਂ ਵਿਕੀ ਜਾਂਦਾ ਯਾਰ। ਮੈਂ ਡੀਐਸਪੀ ਨੂੰ ਆਪ ਨੂੰ ਕਹਿਤਾ ਯਾਰ, ਮਣ ਯਾਰ ਚੱਲ ਮੇਰੇ ਨਾਲ, ਮੈਂ ਤੈਨੂੰ ਦੱਸਦਾ ਕਿਹੜਾ ਬੰਦਾ ਯਾਰ, ਕਾਰਵਾਈ ਤਾਂ ਕਰੋ ਕਿਸੇ ਬੰਦੇ ਤੇ।
ਹਲਕੇ 'ਚ ਫਿਰਦੇ ਹੀ ਰਹਿੰਦੇ ਜੀ, ਬਾਈ ਜੀ ਵੀ ਫਿਰਦੇ ਰਹਿੰਦੇ ਆ, ਵੱਡੇ ਡਿੰਪੀ ਢਿੱਲੋਂ ਜੀ।
ਕੰਮ ਧੰਦਾ ਕੀਤਾ ਅਕਾਲੀ ਦਲ ਸਰਕਾਰ ਨੇ, ਜਿੰਨਾ ਵਿਕਾਸ ਹੋਇਆ ਆਪਣੇ ਅਕਾਲੀ ਦਲ ਸਰਕਾਰ ਨੇ ਕੀਤਾ ਜੀ।
ਕੀ ਨਾਮ ਤੁਹਾਡਾ ਜੀ?
ਸਤਪਾਲ।
ਤੇ ਤੁਹਾਡੇ ਇੱਥੇ ਹਲਕੇ 'ਚ ਤੁਹਾਡੇ ਇੱਥੇ ਕੋਈ ਸਮੱਸਿਆ ਹੈਗੀ ਆ?
ਸਮੱਸਿਆ ਇੱਕ ਤਾਂ ਪਾਣੀ ਨਹੀਂ ਆਉਂਦਾ ਜੀ।
ਹੂੰ।
ਅਜੇ ਬਿਜਲੀ ਦੇ ਕੱਟ ਕਦੇ ਲੱਗ ਜਾਂਦੇ, ਕਦੇ ਨਹੀਂ ਲੱਗਦੇ, ਬਸ ਰਾਤ ਨੂੰ ਕਈ ਵਾਰੀ ਲੱਗ ਜਾਂਦੇ, ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹੂੰ। ਕੋਈ ਕਮੇਟੀ ਕੋਈ ਕੋਈ ਇੱਥੇ ਆਮ ਆਦਮੀ ਪਾਰਟੀ ਬੰਦਾ ਗੇੜੇ ਮਾਰ ਰਿਹਾ?
ਸਰਕਾਰ ਅਸੀਂ ਕੋਈ ਨਹੀਂ ਆਉਂਦਾ ਜੀ, ਐਵੇਂ ਕਹਿ ਦਈਏ ਨਾ, ਕੋਈ ਨਹੀਂ ਆਉਂਦਾ ਇੱਥੇ, ਐਵੇਂ ਕਹਿ ਦਈਏ ਨਾ।
ਮਰੇ ਨਹੀਂ ਗੇੜਾ
ਨਾ ਨਾ ਕਦੇ ਨਹੀਂ ਆਇਆ ਕੋਈ ਵੀ।
ਜਿਹੜਾ ਪ੍ਰਿਤਪਾਲ ਸ਼ਰਮਾ ਉਹਨੇ ਗੇੜਾ ਮਾਰਿਆ ਲਾਇਆ ਇੰਚਾਰਜ?
ਇੱਧਰ ਤਾਂ ਆਇਆ ਨਹੀਂ ਜੀ, ਮੈਂ ਬਾਜ਼ਾਰ 'ਚ ਆਇਆ ਹੋਇਆ ਕੀ ਆਖਣਾ ਹੈ।
ਹਾਂ।
ਢਾਈ ਸਾਲ ਹੋ ਗਏ, ਢਾਈ ਸਾਲਾਂ 'ਚ ਤਾਂ ਆਏ।
ਹਾਂ, ਇੱਥੇ ਆਪਣੇ ਆਪ ਸਾਡੇ ਮਹੱਲੇ 'ਚ ਆਇਆ ਨਹੀਂ।
ਮੈਂ ਨਹੀਂ ਆਇਆ, ਨਹੀਂ ਆਇਆ।
ਹਾਂ, ਮੈਂ ਸਾਡੇ ਤਾਂ ਇੱਥੇ ਤਾਂ ਆਇਆ ਨਹੀਂ ਮੈਂ।
ਢਾਈ ਸਾਲਾਂ 'ਚ ਗੇੜਾ ਨਹੀਂ ਮਾਰਿਆ।
ਕੋਈ
ਨਸ਼ੇ ਨੁਸ਼ੇ ਦਾ ਕਿਵੇਂ ਹਾਲ, ਕੀ ਹਾਲ?
ਨਸ਼ੇ ਦਾ ਜੀ ਆਪਾਂ ਤਾਂ ਨੇੜੇ ਨਹੀਂ ਜਾਂਦੇ, ਨਸ਼ੇ ਵਾਲੇ ਕਿੱਧਰ ਕੀ ਹੁੰਦਾ ਕੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੀ ਨਹੀਂ ਇਸ ਬਾਰੇ ਤਾਂ ਕਹਿ ਦਈਏ ਆਪਾਂ।
ਨਹੀਂ ਲਾਈ ਜਾਂਦੇ ਟੀਕੇ ਸਾਰੇ ਇੱਥੇ।
ਲੋਕ ਵੈਸੇ ਉਹ ਦੇਖੇ
ਤੁਹਾਡੇ ਇੱਥੇ ਹਲਕੇ ਦੀ ਤੁਹਾਡੇ ਇੱਥੇ ਇਹਦੀ ਗੱਲ ਬਹੁਤ ਹੋ ਰਹੀ ਹੈ ਪਰਲੇ ਪਾਸੇ ਮੰਡੀ 'ਚ ਕਿ ਇੱਧਰ ਨਸ਼ਾ ਬਹੁਤ ਆ।
ਨਹੀਂ ਨਹੀਂ, ਇੱਥੇ ਲੈਣਾ ਦੇ ਮੁੰਡੇ ਟੀਕੇ ਲਾਈ ਜਾਂਦੇ, ਸਾਰੇ ਲਾਈ ਜਾਂਦੇ ਆ ਜੀ।
ਤੇ ਕੋਈ ਸਰਕਾਰ ਇੱਥੇ ਸਖਤੀ ਜਾਂ ਪੁਲਿਸ ਨੇ ਕੋਈ ਰੇਡ ਮਾਰੀਆਂ ਇੱਥੇ?
ਕੋਈ ਇੱਥੇ ਸਰਿੰਜਾਂ ਲਾ ਕੇ ਏਦਾਂ ਮੁੰਡੇ ਘੁੰਮਦੇ ਰਹਿੰਦੇ ਆ।
ਹਾਂ,
ਲਾਈਨ ਦੇ ਉੱਪਰ।
ਹਾਂ, ਇੱਥੇ ਥੱਲੇ ਥੱਲੇ ਸਾਰੇ ਫਿਰਦੇ ਆ।
ਇੰਨਾ ਬੁਰਾ ਹਾਲ ਆ?
ਹਾਂ, ਏਦਾਂ ਸਰਿੰਜ ਲਾਈ ਹੁੰਦੀ ਆ, ਲਿਖਵਾ ਕੱਢਦੇ ਵੀ ਨਹੀਂ ਬਾਹਰ। ਹਾਂ, ਇੰਨਾ ਮਾੜਾ ਹਾਲ ਆ।
ਇੰਨਾ ਬੁਰਾ ਹਾਲ?
ਹਾਂ, ਸਰਿੰਜਾਂ ਇੱਥੇ ਲਾਈਆਂ ਹੁੰਦੀਆਂ ਸਾਰੇ।
ਪੁਲਿਸ ਪੁਲਿਸ ਦਾ ਕੋਈ ਡਰ ਬਈ?
ਕੋਈ ਆਂਦਾ ਡਰਦੇ ਨਹੀਂ ਉਹ।
ਡਰਦੇ ਨਹੀਂ ਜੋ ਆਉਂਦੀ
ਚਾਰ ਮਹੀਨੇ ਅੰਦਰ ਰਹਿੰਦੇ ਆ, ਚਾਰ ਮਹੀਨੇ ਬਾਹਰ ਰਹਿੰਦੇ ਆ।
ਅੱਛਾ।
ਹਾਂ, ਨਸ਼ੇ ਵਾਲੇ ਮਤਲਬ ਚਾਰ ਮਹੀਨੇ ਆਂਦੇ ਆ, ਜਦੋਂ ਆਂਦੇ ਆ ਚੋਰੀਆਂ ਠੱਗੀਆਂ ਕਰਕੇ ਫੇਰ ਚੱਲ ਜਾਂਦੇ ਥਾਣੇ 'ਚ।
ਕਈ ਵਾਰੀ ਤਾਂ ਗੱਡੀ ਦੇ ਵਿੱਚ ਮੋਬਾਈਲ ਵੀ ਖੋਲੇ ਜਾਂਦੇ।
ਮੋਬਾਈਲ ਖੋਹ ਲੈਂਦੇ ਆ।
ਕਿਸੇ ਨੂੰ ਪੁੱਛ ਲਓ ਭਾਵੇਂ ਤੁਸੀਂ, ਮੈਨੂੰ ਕੀ ਕਿਸੇ ਨੂੰ ਪੁੱਛ ਸਕਦੇ ਹੋ।
ਹੂੰ।
ਇੰਨਾ ਬੁਰਾ ਹਾਲ ਹੈ, ਜਿਹੜੇ ਨੌ ਨੌਜਵਾਨ ਮੁੰਡੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਇੰਨੇ ਖਰਾਬ ਹੋ ਰਹੇ ਆ, ਗੱਲ ਹੀ ਛੱਡ।
ਹਾਂ, ਫਿਰ ਕੱਲ ਨੂੰ ਕੰਮ ਕੌਣ ਕਰੂਗਾ ਇਹਨਾਂ ਚੋਂ? ਵੀ ਅੱਜ ਨਸ਼ੇ ਦਾ ਇਹ ਹਾਲ ਹੋਏ ਪਏ ਆ।
ਹੁਣ ਸਾਡੇ ਜਵਾਕ ਜੇ ਉਹਨਾਂ ਨਾਲ ਲੱਗੇ ਤਾਂ ਕੀ ਬਣੂਗਾ ਜੀ? ਅਸੀਂ ਮਾਲਕ ਦੀ ਕਿਰਪਾ ਹੈ, ਸਾਡੇ ਜਵਾਕ ਇਹੋ ਜਿਹੇ ਕੰਮ ਦੇ ਨੇੜੇ ਬੀੜੀਆਂ ਤੱਕ ਨਹੀਂ ਪੈਂਦੇ।
ਜਦੋਂ ਵੋਟਾਂ ਵੋਟਾਂ ਆਉਂਦੀਆਂ ਹੁਣ ਵੱਡੀ ਮੰਗ ਇਹ ਰਹੂਗੀ, ਨਸ਼ੇ ਵਾਲੀ ਮੁੱਦਾ ਰਹੂਗਾ ਤੁਹਾਡਾ?
ਮੁੱਦਾ ਤਾਂ ਰਹਿਣਾ ਹੀ ਰਹਿਣਾ ਜੀ, ਇਹ 'ਚ ਕੀ ਰੋਲਾ ਹੈ?
ਕੋਈ ਵੀ ਆਵੇ ਉਹਨਾਂ ਨੂੰ ਮੰਗ ਹੋਊਗੀ, ਹੈਂ?
ਕੋਈ ਵੀ ਹਾਂ, ਨਸ਼ੇ ਦਾ ਮੁੱਦਾ ਤਾਂ ਰਹਿਣਾ ਹੀ ਹੈ। ਇਹ ਨਸ਼ਾ ਤਾਂ ਜੀ ਘਰ ਬਰਬਾਦ ਕਰ ਰਿਹਾ ਹੈ। ਜਿਹਦੇ ਇੱਕ ਜਵਾਕ ਸੀ ਉਹ ਟੱਪ ਜਾਂਦਾ, ਨਸ਼ਾ ਥੋੜਾ ਜਿਹਾ ਉਹ ਜ਼ਿਆਦਾ ਲੱਗ ਗਈ ਤਾਂ ਬਸ।
ਹਾਂ, ਮਰੇ ਨਾਲ ਹੀ ਉਹ ਤਾਂ ਬਸ।
ਇਹ ਤਾਂ ਬਹੁਤ ਦੇਖਦੇ ਅਖਬਾਰਾਂ 'ਚ ਪੜ੍ਹਦੇ ਹਾਂ ਅਸੀਂ ਤੇ ਹੋਰ ਕਿ ਅਖਬਾਰਾਂ 'ਚ ਪੜ੍ਹਦੇ ਹਾਂ, ਟੀਵੀ 'ਚ ਦੇਖਦੇ ਹਾਂ, ਫਲਾਣਾ ਉੱਥੇ ਮਰ ਗਿਆ, ਇਹਨੇ ਡਾ ਜ਼ਿਆਦਾ ਡੋਜ਼ ਲਾ ਲਈ, ਉੱਥੇ ਫਲਾਣਾ ਹੋ ਗਿਆ, ਐਂ ਫਲਾਣਾ ਹੋ ਗਿਆ, ਆਹ ਮਲੋਟ ਹੋ ਗਿਆ, ਅਬੋਹਰ ਹੋ ਗਿਆ, ਗਿੱਦੜਬਾਹਾ ਹੋ ਗਿਆ, ਬਠਿੰਡੇ ਹੋ ਗਿਆ, ਆਹ ਫਲਾਣੇ ਵਾਲੇ ਨੇੜੇ ਨੇੜੇ ਮੰਡੀਆਂ 'ਚ ਸਾਨੂੰ ਪਤਾ ਹੀ ਹੈ
ਹੂੰ।
ਜੀ।
ਹਾਂਜੀ, ਹਾਂਜੀ,
ਠੀਕ ਹੈ,
ਧੰਨਵਾਦ।
ਇਲੈਕਸ਼ਨ ਆ ਰਿਹਾ ਬਾਈ, ਕੀ ਮਾਹੌਲ ਆ ਇਲੈਕਸ਼ਨ ਦਾ?
ਇਲੈਕਸ਼ਨ ਦਾ ਤਾਂ ਜੀ ਡਿੰਪੀ ਢਿੱਲੋਂ ਬਣੂਗਾ ਜੀ ਐਤਕੀ।
ਅੱਛਾ, ਕਿਵੇਂ?
ਪਹਿਲਾਂ ਦੋ ਤਿੰਨ ਵਾਰੀ ਵਿਚਾਰਿਆਂ ਨੂੰ ਮੌਕਾ ਹੀ ਨਹੀਂ ਦਿੱਤਾ, ਐਤਕੀ ਮੌਕਾ ਜ਼ਰੂਰ ਦੇਵਾਂਗੇ।
ਪਹਿਲਾਂ ਕੰਮ ਕੁਮ ਵੀ ਕੀਤੇ ਕੋਈ ਡਿੰਪੀ ਢਿੱਲੋਂ ਨੇ?
ਹਾਂ, ਕੰਮ ਬਥੇਰੇ ਕੀਤੇ ਜੀ।
ਹੁਣ ਵੀ ਕਰੂਗਾ?
ਹਾਂ ਹਾਂ, ਜ਼ਰੂਰ ਕਰੂਗਾ।
ਉੱਥੇ ਨੂੰ ਜਾ ਕੇ
ਇਹ ਦਿਹਾੜੀ ਕਰਨ ਵਾਲੇ ਬੰਦੇ ਜੀ, ਦੋ ਦੋ ਦਿਨ ਦਿਹਾੜੀ ਨਹੀਂ ਲੱਗਦੀ, ਇੱਕ ਦਿਹਾੜੀ ਲੱਗਦੀ ਹੈ, ਫਿਰ ਵਾਪਸ ਆ ਜਾਂਦੇ ਆ।
ਅੱਛਾ, ਬੁਰਾ ਹਾਲ ਹੈ?
ਬੁਰਾ ਹਾਲ ਪੂਰਾ।
ਕੰਮ ਕਾਰ ਜਮਾ ਠੱਪ ਹੈ?
ਠੱਪ ਆ, ਬੈਠੇ ਪਿੰਡੋਂ ਆਏ ਆ, ਹੁਣ ਪੈਸੇ ਲਾ ਕੇ ਮੁੜ ਜਾਂਗੇ, ਨਾ ਕੋਈ ਦਿਹਾੜੀ ਵਾਲਾ ਟੱਕਰਦਾ, ਨਾ ਕੋਈ ਕੰਮ ਕਾਰ ਮਿਲਦਾ। ਕਿੱਥੋਂ ਦੇ ਗਏ ਦਿਹਾੜੀ ਮਨਜ਼ੂਰੀ ਬਾਰੇ ਬੋਲਦੇ ਹਾਂ।
ਹਾਂ,
ਪੰਜਾਹ ਕਿਲੋ ਕਣਕ ਮਿਲਦੀ, ਪੰਜਾਹ ਕਿਲੋ ਕਣਕ ਦਾ ਕੀ ਕਰਕੇ ਸਾਲ ਕੱਢ ਲੂਗਾ ਪੰਜਾਹ ਕਿਲੋ ਕਣਕ ਨਾਲ ਬੰਦਾ?
ਠੀਕ
ਹਾਂ, ਹੁਣ ਪੰਜ ਪੰਜ ਕਿਲੋ ਆਟਾ ਵੰਡੀ ਜਾਂਦੇ। ਲੈ ਆਟਾ ਪੰਜ ਕਿਲੋ ਕਿੰਨੇ ਜੀਆਂ ਨੂੰ ਖਵਾਊਗਾ? ਇੱਕ ਬੰਦਾ ਖਾਣ ਵਾਲਾ ਪੰਜ ਕਿਲੋ ਆਟਾ ਹੋਇਆ, ਦਸ ਜਣੇ ਖਾਣ ਵਾਲੇ ਆ। ਸਿਲੰਡਰ ਸਾਨੂੰ ਤਾਂ ਮੁੱਲ ਦਾ ਪਈ ਜਾਂਦਾ।
ਹਾਂ ਬਈ, ਕੀ ਮਾਹੌਲ ਲੱਗਦਾ?
ਵਧੀਆ ਜੀ, ਬਾਈ ਤੇ ਡਿੰਪੀ ਢਿੱਲੋਂ ਜਿੱਤੂਗਾ ਜੀ ਐਤਕੀ। ਅੱਗੇ ਦੋ ਵਾਰੀ ਹਾਰ ਗਿਆ, ਐਤਕੀ ਮੌਕਾ ਲਾਈ ਲਾਈ ਮਿਲੂਗਾ ਉਹਨੂੰ।
ਕੀ ਮਾਹੌਲ ਸ਼ਹਿਰ ਦਾ, ਕੀ ਮਾਹੌਲ ਆ?
ਸ਼ਹਿਰ ਵਧੀਆ ਜੀ, ਨਾਲ ਪੂਰਾ ਸਾਥ ਦੂਗਾ ਡਿੰਪੀ ਢਿੱਲੋਂ ਦੀ।
ਕੰਮ ਧੰਦੇ ਪਹਿਲਾਂ ਕੀਤੇ ਕੋਈ?
ਹਾਂਜੀ, ਵਧੀਆ ਕੰਮ ਕਰਦੇ ਸਾਰੇ।
ਰੇਸ਼ਮਾ ਜੀ।
ਤਾਂ ਤੁਸੀਂ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਜੀ?
ਨਹੀਂ ਖੁਸ਼ ਜੀ।
ਕਿਹੜੇ ਕਿਹੜੇ ਕੰਮ ਹੈ ਜਿਹੜੇ ਖੁਸ਼ ਹੋ?
ਕੋਈ ਕੰਮ ਨਹੀਂ ਕੀਤੇ, ਕੋਈ ਕੰਮ ਕੋ-
ਕਿਹੜਾ ਕੰਮ ਕੋਈ ਹੋਵੇ ਜਿਹੜਾ ਨਹੀਂ ਕਰਿਆ?
ਸਾਨੂੰ ਤਾਂ ਰਾਤ ਨੂੰ ਕਵਰੇ ਦੇ ਕਵਰੇ ਪਾਸ ਬਣਾ ਕੇ ਉਹ ਬਣਾਏ ਸੀਗੇ ਆਪਣੇ ਲਿਖ ਕੇ, ਤੇ ਉਹ ਕੋਈ ਕੋਈ ਕਵਰੇ ਨਹੀਂ, ਕਵਰੇ ਪਾਟੇ ਪਏ ਆਪਣੇ।
ਆਏ ਨਹੀਂ ਹੈ?
ਨਹੀਂ ਆਈ।
ਅੱਛਾ।
ਕਹਿੰਦੇ ਆਉਣਗੇ ਆਉਣਗੇ, ਪਤਾ ਨਹੀਂ ਕਦੋਂ ਆਉਣਗੇ ਜੀ, ਢਾਈ ਸਾਲ ਤੋਂ ਹੋ ਗਏ ਜੀ। ਕੋਈ ਇਹੋ ਜਿਹੀ ਗੱਲ ਨਹੀਂ ਗੀ।
ਅੱਧੀ ਦਿਹਾੜੀ ਲਾ ਕੇ ਆ ਕੇ ਖੜ ਜਾਂਦੇ ਇੱਥੇ।
ਇੱਥੇ ਕੰਮ ਤੇ ਸਾਢੇ ਚਾਰ ਸੌ ਚਾਰ ਸੌ ਰੁਪਏ ਲੈ ਲਓ, ਕਿਹੜੀ ਦਿਹਾੜੀ ਲੱਗਦੀ ਨਹੀਂ, ਦੋ ਦੋ ਦਿਨ ਲਾ ਕੇ ਮੁੜ ਜਾਂਦੇ।
ਲਾਈਟ ਲੂਟ ਕਿਵੇਂ ਹੈ?
ਲਾਈਟ ਤਾਂ ਠੀਕ ਹੀ ਹੈ ਜੀ ਬਸ।
ਅੱਛਾ।
ਹਾਂ।
ਦੂਜਾ ਸਮਾਨ ਮਿਲਦਾ
ਹਾਂ ਹਾਂ ਹਾਂ।
ਓਕੇ ਬਾਈ।
ਜੇ ਕੈਮਰਾ ਸਾਨੂੰ ਕੈਚ ਕਰ ਸਕਦਾ, ਕੈਮਰਾ ਫੀਡਰ ਇਹਨੂੰ ਕੈਚ ਕਿਉਂ ਨਹੀਂ ਕਰਦਾ? ਸਾਡਾ ਪੁਲਿਸ ਨਾਕਾ ਲਾ ਕੇ ਹੱਥੀ ਚਲਾਣੇ ਵੀ ਕਰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਇਹ ਦੁਹਰਾਇਆ ਸੀਗਾ ਕਿ ਫੀਡਰ ਦਾ ਜਮਾ ਕੋਲ ਦੀ ਸ਼ਰੇਆਮ ਟੱਪਦਾ, ਕੋਈ ਪੁਲਿਸ ਨੂੰ ਹੱਥ ਵੀ ਨਹੀਂ ਮਾਰਦਾ, ਦੇਖਣਾ ਦੂਰ ਉਹਦਾ ਪਿੱਛੇ ਘੁਮਾ ਲੈਂਦੇ ਆ ਜਿਵੇਂ ਕੋਈ ਰਿਸ਼ਤਾ ਹੁੰਦਾ ਉਹਨਾਂ ਦਾ। ਜੇ ਕੈਮਰਾ ਸਾਨੂੰ ਕੈਚ ਕਰਦਾ, ਸਾਡਾ ਉਹਨੂੰ ਚਲਾਨ ਕਰਦਾ, ਕੈਮਰਾ ਉਹਨਾਂ ਨੂੰ ਨਹੀਂ ਆਨਲਾਈਨ ਕਰਦਾ। ਕੈਮਰਾ ਤਾਂ ਅਕਸਰ ਪੁਲਿਸ ਕੰਟਰੋਲ ਰੂਮ ਨਾਲ ਜਾਂ ਆਰਟੀਓ ਕੰਟਰੋਲ ਰੂਮ ਨਾਲ ਅਟੈਚ ਹੈ ਨਹੀਂ, ਉਹਨਾਂ 'ਚ ਕੋਈ ਫੀਡਰ ਉਹਨੂੰ ਨਹੀਂ ਦਿਸਦਾ, ਮੋਟਰਸਾਈਕਲ ਜਿਹੜੀ ਉਹਨੂੰ ਨਹੀਂ ਦਿਸਦੀ, ਉਹਨਾਂ ਦਾ ਕਿਉਂ ਨਹੀਂ ਆਨਲਾਈਨ ਚਲਾਨ ਕੱਟਿਆ ਜਾਂਦਾ?
ਹਲਕਾ ਇੰਚਾਰਜ ਵੀ ਆਮ ਆਦਮੀ ਦੇ ਲਾਏ ਹੋਏ ਆ ਪ੍ਰਿਤਪਾਲ ਸ਼ਰਮਾ, ਉਹਨਾਂ ਕੋਈ ਸਮੱਸਿਆ ਹੀ ਰੱਖੀ ਤੁਸੀਂ?
ਉਹਨਾਂ ਦਾ ਬਹੁਤ ਜਦੋਂ ਫੋਨ ਲਾ ਮੀਟਿੰਗ 'ਚ ਹੈ, ਚੱਕਦੇ ਨਹੀਂ, ਮੀਟਿੰਗ 'ਚ ਹੈ, ਪਤਾ ਨਹੀਂ ਹਾਲੇ ਹਾਰੇ ਜਿੱਤੇ ਨਹੀਂ, ਜਿੱਤੇ ਹੁੰਦੇ ਪਤਾ ਨਹੀਂ ਕੀ ਰੱਬ ਹੁੰਦਾ ਉਹ।
ਅੱਛਾ।
ਹਾਂ, ਮੈਂ ਮੂੰਹ ਤੇ ਕਹਿੰਦਾ ਜੀ।
ਜਮਾਂ ਹੀ ਨਹੀਂ ਹੈ।
ਹਾਲੇ ਹਾਰ ਕੇ ਨਹੀਂ ਚੱਕਦਾ, ਠੀਕ ਹੈ, ਉਹਨੂੰ ਪਦਵੀ ਦੇਤੀ, ਆਪ ਦੀ ਸਰਕਾਰ ਬਣ ਗਈ, ਉਹਦਾ ਦੇਤਾ, ਉਹ ਹਾਰ ਕੇ ਨਹੀਂ ਬੰਦਾ ਫੋਨ ਚੱਕਦਾ। ਜਦੋਂ ਵੇਖੋ ਮੀਟਿੰਗ ਹੈ ਜੀ, ਉਹ ਪੀਏ ਫੌਜ ਕੋ ਮੀਟਿੰਗ ਹੈ ਜੀ। ਇੰਨੇ ਕਿੰਨੀ ਕੁ ਮੀਟਿੰਗ ਅਟੈਂਡ ਕਰਦਾ? ਜੇ ਕੋਈ ਮੀਟਿੰਗ ਅਟੈਂਡ ਕਰਦਾ, ਕਿਸ ਲੈਵਲ ਦੀ ਮੀਟਿੰਗ ਅਟੈਂਡ ਕਰਦਾ?
ਸਾਲ ਹੋ ਗਏ, ਤੁਹਾਡੇ ਕੋਲੇ ਨਹੀਂ ਗੇੜਾ ਮਾਰਿਆ ਕਦੇ ਟੈਕਸੀ?
ਜਮਾਂ ਨਹੀਂ ਮਾਰਿਆ, ਇੱਕ ਗੇੜਾ ਵੀ ਨਹੀਂ ਮਾਰਿਆ ਜੀ।
ਆਇਆ ਨਹੀਂ ਹੈ?
ਇੱਕ ਗੇੜਾ ਵੀ ਨਹੀਂ ਮਾਰਿਆ।
ਤੇ ਹੁਣ ਤਾਂ ਫਿਰ ਆਉਣਗੇ?
ਹੋਣਗੇ, ਉਹ ਗੱਲ ਹੈ, ਕੀੜੀਆਂ ਦੇ ਘਰੇ ਨਰਾਇਣ ਹੋਣਗੇ ਉਹ ਪੰਜ ਸਾਲਾਂ ਬਾਅਦ, ਦਸ ਸਾਲ ਬਾਅਦ, ਅੱਠ ਸਾਲਾਂ, ਢਾਈ ਸਾਲਾਂ ਬਾਅਦ। ਅਸੀਂ ਤਾਂ ਕੀੜੀਆਂ ਹੈ।
ਹੁਣ ਤਾਂ ਸਵਾਲ ਜਵਾਬ ਕਰੋਗੇ ਫਿਰ ਜਦੋਂ ਆਏ?
ਕਰਾਂਗੇ, ਹੁਣ ਵੀ ਕਰਾਂਗੇ, ਜ਼ਰੂਰ ਕਰਾਂਗੇ। ਤੁਹਾਡੇ ਸਾਨੂੰ ਸ਼ਰਮ ਬੋਲੀ ਜਾਂਦੇ ਨਹੀਂ ਵੀ ਇਹ ਸਵਾਲ ਤੁਸੀਂ ਸਪੈਸ਼ਲ ਆਪਦੇ ਵੱਲੋਂ ਵੀ ਬੋਲੋ ਵੀ ਕੈਮਰਾ ਇਹਨਾਂ ਨੂੰ ਕੈਚ ਨਹੀਂ ਕਰਦਾ ਫੀਡਰ ਇਹਨਾਂ ਨੂੰ, ਇਹਦਾ ਆਨਲਾਈਨ ਚਲਾਨ ਕਿਉਂ ਨਹੀਂ ਕੱਟਿਆ ਜਾਂਦਾ?
ਹੂੰ ਬਿਲਕੁਲ ਚਾਹੀਦਾ ਜੀ। ਠੀਕ ਮਾਹੌਲ ਚੱਲੀ ਜਾਂਦਾ ਫਿਰ ਗਿੱਦੜਬਾਹੇ ਦਾ?
ਠੀਕ ਹੈ ਜੀ।
ਮੈਂ ਜੀ ਕਹਿੰਦਾ ਜੀ, ਜਿਹੜੇ ਸਰੋਤੇ ਖੜੇ ਆ ਪਹਿਲਾਂ ਹੋਏ ਆ, ਡਿੰਪੀ ਢਿੱਲੋਂ ਨੂੰ ਇੱਕ ਵਾਰੀ ਮੌਕਾ ਦਿਓ ਜੀ ਜ਼ਰੂਰ, ਉਹਦਾ ਸਾਥ ਦੇ, ਸਾਰੀ ਮੰਡੀ ਸਾਥ ਦਿੰਦੇ ਆ। ਵੀ ਇਹੀ ਚਾਹੁੰਦਾ ਮੈਂ ਤਾਂ।
ਹਾਂਜੀ, ਕੀ ਸਮੱਸਿਆਵਾਂ ਆ ਰਹੀਆਂ?
ਪਹਿਲਾਂ ਤਾਂ ਅਸੀਂ ਸੱਚ ਬਾਣੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਇੱਥੇ ਆਏ ਹੋ, ਤੁਸੀਂ ਸਾਨੂੰ ਟਾਈਮ ਦਿੱਤਾ, ਟਾਈਮ ਟੂ ਟਾਈਮ ਕੱਢ ਕੇ ਆਏ ਹੋ। ਜਿਹੜੀਆਂ ਇੱਥੋਂ ਦੀਆਂ ਸਮੱਸਿਆਵਾਂ ਬਹੁਤ ਹਨ, ਪਰ ਜਿਹੜੇ ਨੇਤਾ ਇਹ ਫਸਲੀ ਬਟੇਰੇ ਹੈ, ਜਦੋਂ ਫਸਲ ਪੱਕਦੀ ਹੈ ਉਦੋਂ ਇੱਥੇ ਆਉਂਦੇ ਹੈ। ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਨਸ਼ੇ ਦੀ ਹੈ।
ਇੱਥੇ ਨਸ਼ਾ ਬਹੁਤ ਹੈ ਜੀ?
ਨਸ਼ਾ ਇੱਥੇ ਬਹੁਤ ਵਿਕਦਾ, ਇੱਥੇ ਪੁਲਿਸ ਵਾਲੇ ਵੀ ਮੀਟਿੰਗ ਆਣ ਕੇ ਕਰਦੇ ਆ।
ਉਹ ਆਣ ਕੇ ਵੀ ਸਾਨੂੰ ਦੱਸੋ ਵੀ ਕੌਣ ਨਸ਼ਾ ਵੇਚਦਾ। ਪੁਲਿਸ ਵਾਲੇ ਜਿਹਨੂੰ ਪਤਾ, ਸਾਧ ਦਾ ਵੀ ਪਤਾ। ਔਰ ਨਸ਼ਾ ਦਿਨੋਂ ਦਿਨ ਬਹੁਤ ਵੱਧ ਰਿਹਾ। ਰਾਤ ਹੀ ਮੇਰੇ ਕੋਲ ਇੱਕ ਫੋਨ ਆਇਆ ਅੱਠ ਵਾਰਡ ਦੇ ਵਿੱਚੋਂ ਵੀ ਸਾਡੇ ਨਸ਼ਾ, ਦੋ ਪਹਿਲਾਂ ਮੌਤਾਂ ਹੋ ਚੁੱਕੀਆਂ ਹਨ ਤੇ ਇੱਕ ਬੰਦਾ ਹੋਰ ਜਿਹੜਾ ਹੈਗਾ ਉਹਨੂੰ ਇੱਥੋਂ ਡਾਕਟਰ ਜੈਨ ਦੇ ਲੈ ਕੇ ਗਏ ਸੀ, ਉਦੋਂ ਬਾਅਦ ਬਠਿੰਡੇ ਰੈਫਰ ਕਰਤਾ। ਤੇ ਨਸ਼ਾ ਇੰਨਾ ਵਿਕ ਰਿਹਾ, ਨਸ਼ਾ ਪੁਲਿਸ ਵਾਲਿਆਂ ਨੂੰ ਸਭ ਪਤਾ। ਇਹ ਪੁਲਿਸ ਵਾਲੇ ਜਿਵੇਂ ਆਪਣੇ ਕਬੂਤਰ ਹੁੰਦਾ ਉਹ ਅੱਖ ਮੀਚ ਜਾਂਦਾ, ਐਵੇਂ ਪੁਲਿਸ ਵਾਲੇ ਅੱਖ ਮੀਚ ਕੇ ਬੈਠੇ ਆ।
ਸਰਕਾਰ ਤਾਂ ਕਹਿੰਦੀ ਸਖਤੀ ਬਹੁਤ ਕਰਤੀ ਅਸੀਂ।
ਨਹੀਂ ਜੀ, ਨਹੀਂ ਨਹੀਂ, ਸਰਕਾਰ ਨੇ ਕੋਈ ਸਖਤੀ ਨਹੀਂ ਕੀਤੀ, ਕੋਈ ਕੁਛ ਵੀ ਨਹੀਂ ਹੈ। ਜੇ ਸਰਕਾਰ ਨੇ ਸਖਤੀ ਕੀਤੀ ਹੋਵੇ ਔਰ ਐਸਐਸਪੀ ਨੂੰ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਐਸਐਚਓ, ਜਿਹੜਾ ਡੀਐਸਪੀ ਗਲਤ ਕੰਮ ਕਰਦਾ ਫੜਿਆ ਗਿਆ, ਜਿਹੜੇ ਥਾਣੇ 'ਚੋਂ ਫੜਿਆ ਗਿਆ, ਤੁਰੰਤ ਉਹਨੂੰ ਜਿਹੜਾ ਹੈਗਾ ਉਹਨੂੰ ਮੁਅੱਤਲ ਕਰਨ, ਟਰਮੀਨੇਟ ਕਰਨ ਤੇ ਫਿਰ ਜਾ ਕੇ ਨਸ਼ੇ ਤੇ ਇਹ ਫਰਕ ਪੈ ਸਕਦਾ। ਖਾਲੀ ਗੱਲਾਂ ਜਿਹੜੀਆਂ ਕਹਿਣੀਆਂ ਬਹੁਤ ਸੌਖੀਆਂ, ਗੱਲਾਂ ਨਾਲ ਕੜਾਹ ਕਦੇ ਨਹੀਂ ਬਣਦਾ, ਕੜਾਹ ਤਾਂ ਸਹੀ ਕੜਾਹ ਹੀ ਬਣਦਾ। ਇਸ ਕਰਕੇ ਜਿਹੜੀਆਂ ਸਮੱਸਿਆਵਾਂ ਬਹੁਤ ਹਨ। ਹੁਣ ਜਿਵੇਂ ਬਿਜਲੀ ਹੈ, ਬਿਜਲੀ ਦੀ ਸਮੱਸਿਆ ਬਹੁਤ ਹੈ। ਜਿਵੇਂ ਇੱਥੇ ਬਿਜਲੀ ਦਿਹਾੜੀ ਵਿੱਚ ਦੋ ਦੋ ਚਾਰ ਚਾਰ ਘੰਟੇ ਦੇ ਕੱਟ ਲੱਗਦੇ ਆ।
ਉਹ ਤਾਂ ਉਹਦੇ ਚ ਧੱਕਾ ਨਹੀਂ ਮਾਰਦੀ।
ਨਹੀਂ ਜੀ, ਨਹੀਂ ਨਹੀਂ, ਬਹੁਤ ਕੱਟ ਲੱਗਦੇ ਆ। ਜਦੋਂ ਅਸੀਂ ਉਹਨਾਂ ਨੂੰ ਕੰਪਲੇਂਟ ਤੇ ਕੋਈ ਉਹਨਾਂ ਨੂੰ ਆਪਣੀ ਕੰਪਲੇਂਟ ਲਿਖਾਉਂਦੇ ਆ ਤੇ ਉਹਨਾਂ ਦਾ ਨੰਬਰ ਬੰਦ ਹੋ ਜਾਂਦਾ ਹੈਗਾ। ਹੁਣ ਜੇ ਕੰਪਲੇਂਟ ਦਾ ਅਸੀਂ ਇੱਥੇ ਕੋਈ ਖਸਮ ਖਸਾਈ ਹੋਵੇ, ਕੋਈ ਐਸਡੀਓ ਸੁਣਨ ਵਾਲਾ ਹੋਵੇ, ਕੋਈ ਜੇਈ ਸੁਣਨ ਵਾਲਾ ਹੋਵੇ, ਕੋਈ ਐਕਸ਼ਨ ਸੁਣਨ ਵਾਲਾ ਹੋਵੇ, ਸਭ ਸੁੱਤੇ ਪਏ ਆ। ਤਨਖਾਹਾਂ ਮਿਲਦੀਆਂ, ਜਿੰਨੀਆਂ ਤਨਖਾਹਾਂ ਐਕਸ਼ਨ ਐਸਡੀਓ ਲੈਂਦਾ ਉਹਨਾਂ ਵਿੱਚ ਦਸ ਬੰਦੇ ਜੇ ਮੁਲਾਜ਼ਮ ਰੱਖੇ ਹੋਣ ਤੇ ਵਧੀਆ ਕੰਮ ਹੋਊਗਾ। ਇਹ ਲੈ ਕੇ ਤਨਖਾਹਾਂ ਤੇ ਆਪਦੀ ਜੇਬਾਂ 'ਚ ਪਾ ਕੇ ਖਾ ਕੇ ਡਕਾਰ ਮਾਰ ਕੇ ਅੱਠ ਘੰਟੇ ਤੇ ਆਪਦਾ ਚਲੇ ਜਾਂਦੇ ਆ। ਇਹਨਾਂ ਨੂੰ ਪਬਲਿਕ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੂੰ ਹੈਗਾ, ਇਹਨਾਂ ਨੂੰ ਤਾਂ ਆਪਣੀ ਤਨਖਾਹ ਦੇ ਨਾਲ ਹੈਗਾ। ਸਮੱਸਿਆ ਮੈਂ ਕਿਹੜੀ ਕਿਹੜੀ ਗੱਲ ਦੀ ਸਮੱਸਿਆ ਨਹੀਂ, ਹਰ ਚੀਜ਼ ਦੀ ਸਮੱਸਿਆ ਹੈਗੀ ਇੱਥੇ। ਪਾਣੀ ਦੀ,
ਸੀਵਰੇਜ ਦਾ ਕਿਵੇਂ ਆ ਬਾਈ?
ਸੀਵਰੇਜ ਦਾ ਬਹੁਤ ਭੈੜਾ ਹਾਲ ਹੈ। ਸੀਵਰੇਜ ਦੇ ਮੇਰਾ ਜਿਹੜਾ ਵਾਰਡ ਹੈਗਾ ਉਹ ਠਾਕਰ ਮੱਲਾ ਟਾਵਰ ਵਾਲੀ ਗਲੀ ਹੈ। ਅੱਜ ਜਾ ਕੇ ਉੱਥੇ ਦੇਖ ਸਕੋ ਵੀ ਉੱਥੇ ਉਹਨਾਂ ਨੇ ਮਸ਼ੀਨ ਲਾ ਛੱਡੀ ਹੈ, ਸੀਵਰ ਭਰਿਆ ਪਿਆ, ਜੇਈ ਨੂੰ ਕਹਿਤਾ। ਔਰ ਜਿਹੜੀ ਮੈਂ ਗੱਲ ਕਹਿ ਰਿਹਾ ਹੈਗਾ ਵੀ ਇੱਥੇ ਕੋਈ ਖਸਮ ਖਸਾਈ ਨਹੀਂ ਹੈਗਾ, ਕਿਹਨੂੰ ਅਸੀਂ ਫੋਨ ਕਰੀਏ, ਕਿਹਨੂੰ ਕਰੀਏ?
ਨਹੀਂ, ਅਮਰਿੰਦਰ ਸਿੰਘ ਰਾਜਾ ਵੜਿੰਗ ਤਿੰਨ ਵਾਰੀ ਬਣੇ ਐਮਐਲਏ, ਵਧੀਆ ਕੰਮ ਕਰਿਆ ਉਹਨੇ।
ਨਹੀਂ ਜੀ ਨਹੀਂ, ਰਾਜਾ ਵੜਿੰਗ ਇੱਥੋਂ ਜਿੱਤ ਗਿਆ। ਨਹੀਂ ਜੀ, ਰਾਜਾ ਵੜਿੰਗ ਦੀ ਵੀ ਸੁਣ ਲਓ। ਹੁਣ ਅਸੀਂ ਬਾਹਰੋਂ ਕੋਈ ਪਬਲਿਕ ਵਾਲਾ ਆਉਂਦਾ, ਕਿਸੇ ਨੇ ਪਿਸ਼ਾਬ ਕਰਨ ਜਾਣਾ, ਆ ਇੱਕ ਇੱਥੇ ਜਿਹੜੇ ਇਹਨਾਂ ਨੇ ਉਹ ਬਣਾਏ ਯੂਰਨਲ, ਉਹ ਚਿੱਟੇ ਹਾਥੀ ਬਣਾਏ ਆ।
ਪਖਾਨੇ ਬਣਾਏ ਆ।
ਔਰ ਅਸੀਂ ਚਲੋ ਉਹਨਾਂ ਨੇ ਇੱਥੇ ਉਹਨਾਂ ਨੇ ਬਣਾ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਪਰ ਜਦੋਂ ਉਹਨਾਂ ਦੀ ਸਾਫ਼ ਸਫਾਈ ਨਹੀਂ ਹੁੰਦੀ, ਇੱਕ ਵੇਖੋ ਜਦੋਂ ਉਹਨੂੰ ਹਰ ਟਾਈਮ ਲੌਕ ਲੱਗਿਆ ਰਹਿਣਾ, ਜਦੋਂ ਲੌਕ ਲੱਗ ਗਿਆ ਤੇ ਪਬਲਿਕ ਵਾਲਾ ਬੰਦਾ ਜਾਂ ਟੈਕਸੀ ਵਾਲੇ ਜਾਂ ਦੁਕਾਨਦਾਰ ਪਿਸ਼ਾਬ ਕਿੱਥੇ ਕਰਨ ਜਾਣਗੇ? ਇੱਕ ਪਿਸ਼ਾਬ ਤੇ ਇੱਕ ਲੈਟਰਨ ਇੱਕ ਐਸੀ ਚੀਜ਼ ਹੈ ਜਿਹੜਾ ਬੰਦਾ ਰੋਕ ਨਹੀਂ ਸਕਦਾ। ਭੁੱਖ ਨੂੰ ਰੋਕ ਲੂਗਾ, ਪਿਆਸ ਨੂੰ ਰੋਕ ਲੂਗਾ, ਪਰ ਇਹ ਨਹੀਂ ਰੋਕ ਸਕਦੇ। ਮੈਂ ਇੱਕ ਵਾਰ ਇਹ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਆ ਵੜਿੰਗ ਸਾਹਿਬ, ਮੈਂ ਉਹਨੂੰ ਵੀ ਕਿਹਾ ਸੀਗਾ, ਮੈਂ ਕਿਹਾ ਜੀ ਇਹਦਾ ਕੋਈ ਬੰਦਾ ਲਾਓ, ਪਰ ਉਹਨਾਂ ਨੇ ਮੈਨੂੰ ਐਸਾ, ਮੈਂ ਇੱਕ ਮੋਹਤਵਾਰ ਬੰਦਾ ਸ਼ਹਿਰ ਦਾ, ਮੈਨੂੰ ਉਹਨਾਂ ਨੇ ਕਿਹਾ ਵੀ ਮੈਂ ਕਿਹੜਾ ਆਪਦੀ ਕੋਈ ਇੱਥੇ ਭੂਆ ਲਾ ਦਿਆਂ। ਮੈਂ ਕਿਹਾ ਵੜਿੰਗ ਸਾਹਿਬ, ਮੈਂ ਤੁਹਾਨੂੰ ਭੂਆ ਲਾਉਣ ਵਾਸਤੇ ਨਹੀਂ ਕਿਹਾ, ਤੁਹਾਨੂੰ ਇੱਕ ਇੱਥੇ ਇੰਪਲਾਈਜ਼ ਲਾਉਣ ਵਾਸਤੇ ਕਿਹਾ। ਉਹ ਕਮੇਟੀ ਕੋਲੇ ਫੰਡ ਆ, ਸਭ ਕੁਝ ਹੈਗਾ। ਜੇ ਸਾਡਾ ਇੱਕ ਯੂਰਨਲ ਜਿੱਥੇ ਬਣਾਇਆ ਉੱਥੇ ਸਾਫ਼ ਸਫਾਈ ਨਹੀਂ ਹੈ, ਅਸੀਂ ਆਮ ਪਬਲਿਕ ਵਾਲੇ ਅਸੀਂ ਬਾਥਰੂਮ ਕਿੱਥੇ ਜਾਈਏ? ਔਰ ਸਭ ਤੋਂ ਸਾਨੂੰ ਜਿਹੜੀ ਵੱਡੀ ਦਿੱਕਤ ਆਉਂਦੀ ਆ ਬਾਥਰੂਮ ਦੀ, ਔਰ ਇਹਨਾਂ ਨੇ ਬਣਾ ਕੇ ਤੇ ਉਹ ਸਾਰੇ ਹਰ ਟਾਈਮ ਜਿਹੜਾ ਲੋਕ ਲੱਗਿਆ ਹੁੰਦਾ। ਇਹ ਟੈਕਸੀ ਵਾਲੇ ਵੀ ਇੱਥੇ ਜਾਂਦੇ ਆ, ਅਸੀਂ ਸੌ ਸੌ ਰੁਪਇਆ ਇਕੱਠਾ ਵੀ ਕੀਤਾ ਸੀ, ਪਰ ਉਹ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਔਰ ਇਹ ਕੰਮ ਕਮੇਟੀ ਦਾ ਹੈਗਾ ਜਿਹੜਾ ਇੱਥੋਂ ਸਾਫ਼ ਸਫਾਈ ਕਰਨ ਦਾ। ਵੇਖੋ, ਜਿਹੜੇ ਕਮੇਟੀ ਦਾ ਮੌਲਿਕ ਅਧਿਕਾਰ ਹੈ, ਚਾਹੇ ਉਹ ਲੀਡਰ ਹੈ, ਸਾਨੂੰ ਪਾਣੀ, ਬਿਜਲੀ, ਸਫਾਈ ਇਹ ਹਰ ਲੀਡਰ ਦਾ ਨੈਤਿਕ ਅਧਿਕਾਰ ਹੈ, ਚਾਹੇ ਅਸੀਂ ਉਹਨੂੰ ਵੋਟ ਪਾਈ ਹੈ ਚਾਹੇ ਨਹੀਂ ਪਾਈ ਅਸੀਂ, ਇਹ ਉਹਨਾਂ ਲੀਡਰਾਂ ਦਾ ਇੱਕ ਫਰਜ਼ ਬਣਦਾ। ਪਰ ਸਾਨੂੰ ਕੋਈ ਬੁਨਿਆਦੀ ਸਹੂਲਤ ਨਾ ਤਾਂ ਪਾਣੀ ਦੀ ਮਿਲ ਰਹੀ ਹੈ, ਨਾ ਸਾਨੂੰ ਸਫਾਈ ਦੀ ਸਹੂਲਤ ਮਿਲ ਰਹੀ ਹੈ, ਨਾ ਸਾਨੂੰ ਬਿਜਲੀ ਦੀ ਸਹੂਲਤ ਮਿਲ ਰਹੀ ਹੈ। ਕੋਈ ਨਹੀਂ ਹੈ ਇੱਥੇ, ਕੋਈ ਖਸਮ ਖਸਾਈ ਨਹੀਂ ਹੈ। ਉਹ ਰਾਜਾ ਜੀ ਜਿੱਤ ਕੇ ਉਹ ਆਪਦਾ ਉੱਥੇ ਜਾ ਵੜਿਆ ਐਮਪੀ ਬਣ ਕੇ, ਹੁਣ ਇੱਥੇ ਕਿਸੇ ਦੀ ਕੀ ਲੋੜ ਹੈ? ਜਦੋਂ ਵੋਟਾਂ ਆਉਂਦੀਆਂ ਉਹ ਇਹ ਇਹ ਜਿਹੜੇ ਲੀਡਰ ਹੈ, ਜਿੰਨੇ ਵੀ ਲੀਡਰ ਹੈ, ਇਹ ਫਸਲੀ ਬਟੇਰੇ ਹੈ। ਜਦੋਂ ਫਸਲ ਪੱਕਦੀ ਉਦੋਂ ਇੱਥੇ ਆਉਂਦੇ ਆ ਵੀ ਹੁਣ ਫਸਲ ਪੱਕ ਗਈ ਹੈ ਤੇ ਆਪਾਂ ਵੱਢਣ ਜਾਣਾ ਆ। ਹੋਰ ਮਹੀਨੇ ਨੂੰ ਜਿਹਦੇ ਬਾਈ ਇਲੈਕਸ਼ਨ ਆ ਗਿਆ ਉਦੋਂ ਸਾਰੇ ਇੱਥੇ ਆ ਜਾਣਗੇ, ਆਖਣਗੇ ਤੁਹਾਡਾ ਕੰਮ ਕਰਦੇ ਆ। ਪੰਜ ਸਾਲ ਇਹ ਕੰਮ ਕੋਈ ਨਹੀਂ ਕਰਦੇ। ਜੇ ਅੱਜ ਅਸੀਂ ਇਹਨਾਂ ਦੀ ਪ੍ਰਾਪਰਟੀ ਦੇਖੀਏ, ਜਿੰਨੇ ਵੱਡੇ ਲੀਡਰ ਆ ਇਹਨਾਂ ਦਾ ਮੁਲਾਂਕਣ ਕਰ ਲਓ, ਪੰਜ ਸਾਲ ਰਹਿ ਕੇ ਇਹਨਾਂ ਨੇ ਕਿੰਨੀਆਂ ਕਿੰਨੀਆਂ ਆਪਦੀਆਂ ਬਿਲਡਿੰਗਾਂ ਬਣਾਈਆਂ ਅਸੀਂ ਦੇਖੀਏ। ਹੁਣ ਜਿਹੜੀ ਇਹਨਾਂ ਨੂੰ ਪੈਨਸ਼ਨ ਮਿਲਦੀ ਆ, ਇਹ ਦੇਖੋ ਇਹਨਾਂ ਨੂੰ ਕਿੰਨੀ ਪੈਨਸ਼ਨ ਮਿਲਦੀ, ਕਿੰਨੀ ਤਨਖਾਹ ਮਿਲਦੀ ਆ। ਇੱਕ ਆਮ ਸਧਾਰਨ ਬੰਦਾ ਜਿਹਨੂੰ ਕਿਸੇ ਨੂੰ ਬੁਢਾਪਾ ਪੈਨਸ਼ਨ ਮਿਲਦੀ ਆ, ਉਹ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਇੱਥੇ ਆਉਂਦੀ ਨਹੀਂ ਤੇ ਇਹਨਾਂ ਦੀਆਂ ਤਨਖਾਹਾਂ ਉਦੋਂ ਹੀ ਇਹਨਾਂ ਨੂੰ ਮਿਲ ਜਾਂਦੀਆਂ। ਪਬਲਿਕ ਬਹੁਤ ਔਖੀ ਹੈ ਹਰ ਕੰਮ।
ਸਵਾਲ ਹੋਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ, ਸਵਾਲ ਹੋਣ।
ਮੈਂ ਆਖਿਆ ਜੀ ਇੱਥੇ ਆਉਣਗੇ, ਅਸੀਂ ਉਹਨੂੰ ਹਰ ਚੀਜ਼ ਦਾ ਉਹਨਾਂ ਤੋਂ ਸਵਾਲ ਪੁੱਛਾਂਗੇ। ਪਹਿਲਾਂ ਸਭ ਤੋਂ ਵੱਡਾ ਜਿਹੜਾ ਸਾਡਾ ਮੇਨ ਮੁੱਦਾ ਉਹ ਨਸ਼ੇ ਦਾ, ਵੀ ਨਸ਼ਾ ਦੱਸੋ ਤੁਸੀਂ ਅੱਜ ਤੱਕ ਕਿਉਂ ਨਹੀਂ ਬੰਦ ਕੀਤਾ? ਚਾਹੇ ਉਹ ਇੱਥੇ ਝਾੜੂ ਵਾਲੀ ਸਰਕਾਰ ਆ ਜੇ, ਜੇ ਤੁਸੀਂ ਢਾਈ ਸਾਲ ਹੋ ਗਏ, ਢਾਈ ਸਾਲ ਦੇ ਵਿੱਚ ਤੁਸੀਂ ਅਜੇ ਤੱਕ ਕੋਈ ਨਸ਼ੇ ਨੂੰ ਨੱਥ ਨਹੀਂ ਪਾ ਸਕੇ, ਤੇ ਫਿਰ ਤੁਸੀਂ ਇਹ ਤੋਂ ਬਾਅਦ ਕੀ ਕਰ
ਉਹ ਪਾਰ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਸਟੇਸ਼ਨ ਦੇ ਬਿਲਕੁਲ ਸਾਹਮਣੇ।
ਹੂੰ
ਕੱਲ ਮੇਰੇ ਤੇ ਅਟੈਕ ਵੀ ਕੀਤਾ ਬੰਦਿਆਂ ਨੇ, ਆਖ ਬਈ ਇਸ ਬੰਦੇ ਨੇ ਸਾਨੂੰ ਰੋਕਿਆ ਹੈਗਾ।
ਹੂੰ
ਤੇ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਕੋਈ ਬੰਦਾ ਇਹ ਵਿਕਵਾ ਰਿਹਾ ਆਪਦੇ ਘਰ 'ਚ, ਉਸ ਬੰਦੇ ਦੇ ਬਰਖਲਾਫ ਕਾਰਵਾਈ ਕਰੇ, ਜਿਹੜਾ ਖਰੀਦਣ ਵਾਲਾ ਨਹੀਂ ਜਾਂ ਵੇਚਣ ਵਾਲਾ ਨਹੀਂ, ਜਿਹੜਾ ਬੰਦਾ ਆਪਦੀ ਪ੍ਰਾਪਰਟੀ 'ਚ ਕਰਾ ਰਿਹਾ ਨਾ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ।
ਉਹ ਸਰਕਾਰ ਤਾਂ ਕਹਿੰਦੀ ਅਸੀਂ ਦਸ ਹਜ਼ਾਰ ਹੁਣ ਬਦਲੀਆਂ ਕਰ ਰਹੇ ਹਾਂ, ਐਕਸ਼ਨ ਸ਼ੁਰੂ ਹੋਇਆ, ਰੇਡਾਂ ਵੱਜ ਰਹੀਆਂ।
ਤੇ ਦਸ ਹਜ਼ਾਰ ਕਰਦਾ ਜੇ ਪੰਜਾਹ ਹਜ਼ਾਰ ਕਰਦਾ, ਨੱਥ ਪਾਣੀ ਤਾਂ ਇਕੱਲਾ ਹੀ ਬੰਦਾ ਪਾ ਲਵੇ, ਨਹੀਂ ਐ ਨਹੀਂਗਾ ਹਰ ਇੱਕ ਬੰਦਾ ਪਾ ਸਕਦਾ।
ਹੂੰ
ਅਸੀਂ ਕਹਿੰਦੇ ਆ ਤਾਂ ਸਾਡੇ ਮਗਰ ਪੈਂਦੇ ਆ, ਕਿਰਪਾਨਾਂ ਦਿਖਾਉਂਦੇ ਆ। ਕੱਲ ਮੈਨੂੰ ਕਿਰਪਾਨ ਦਿਖਾਈ ਵਾਰਡ ਨੰਬਰ ਬਾਰਾਂ 'ਚ ਖਟੀਕ ਮਹੱਲੇ ਦੇ ਵਿੱਚ, ਸਟੇਸ਼ਨ ਦੇ ਬਿਲਕੁਲ ਸਾਹਮਣੇ। ਉਹ ਖੰਡਰ 'ਚ ਅੱਜ ਵੀ ਨਸ਼ੇ ਦਾ ਤਸਕਰੀ ਬਹੁਤ ਚੱਲੀ ਜਾਂਦੀ ਹੈ। ਡਿਪਟੀ ਸਾਹਿਬ ਵੀ ਆ ਕੇ ਜਾ ਵੜੇ, ਕੁਝ ਨਹੀਂ ਹੋਇਆ। ਐਸਐਚਓ ਸਾਹਿਬ ਵੀ ਆ ਕੇ ਜਾ ਵੜੇ, ਕੁਝ ਨਹੀਂ ਹੋਇਆ। ਪਰਸੋਂ ਉੱਥੇ ਕਮਾਂਡੋ ਦੀ ਰੇਡ ਪਈ ਸੀ, ਤਾਂ ਵੀ ਕੁਝ ਨਹੀਂ ਹੋਇਆ। ਸਾਨੂੰ ਤਾਂ ਇੰਨਾ ਪਤਾ ਹੈ ਉੱਥੇ ਤਸਕਰੀ ਬਹੁਤ ਜ਼ਿਆਦਾ ਚੱਲਦੀ ਹੈ ਨਸ਼ੇ ਦੀ।
ਹੂੰ ਤੇ ਲੋਕ ਉਵੇਂ ਕੰਟੀਨਿਊ ਆ, ਕੋਈ ਫਰਕ ਨਹੀਂ ਪੈ ਰਿਹਾ?
ਨਹੀਂ ਨਹੀਂ, ਕੁਝ ਨਹੀਂ ਪਿਆ ਜੀ। ਚਾਹੇ ਜਦੋਂ ਮਰਜ਼ੀ ਮੈਨੂੰ ਬੁਲਾ ਕੇ ਪੁੱਛ ਲੈਣ, ਕਿਤੇ ਮਰਜ਼ੀ।
ਹੂੰ
ਇਹ ਕੱਲ ਦੀ ਗੱਲ ਦੱਸੀ ਮੈਂ ਤੁਹਾਨੂੰ।
ਤਾਂ ਕੋਈ ਹੋਰ ਰਾਸ਼ਨ ਰੂਸ਼ਨ ਸਰਕਾਰ ਦੀਆਂ ਸਹੂਲਤਾਂ ਮਿਲ ਰਹੀਆਂ ਤੁਹਾਨੂੰ ਕੋਈ?
ਉਹ ਜਿਹੜੀ ਸਹੂਲਤਾਂ ਸਾਰਿਆਂ ਨੂੰ ਮਿਲਦੀ ਹੈ, ਉਹ ਸਾਨੂੰ ਮਿਲਦੀ ਹੈ ਜੀ।
ਹੂੰ
ਇਹ ਨਹੀਂ ਕਿ ਸਾਨੂੰ ਕੋਈ ਅਲੱਗ ਮਿਲਦੀ ਹੈ, ਹੋਰਾਂ ਨੂੰ ਅਲੱਗ ਮਿਲਦੀ ਹੈ। ਜੋ ਵੀ ਕੁਝ ਸਾਨੂੰ ਉਹੀ ਮਿਲਦਾ ਜਿਹੜਾ ਕੋਈ ਸਰਕਾਰ ਤੋਂ ਆਉਂਦਾ।
ਪਰ ਸਰਕਾਰ ਨੇ ਕਿਹਾ ਸੀ ਅਸੀਂ ਤਾਂ ਚੌਵੀ ਘੰਟੇ ਨਸ਼ਾ ਖਤਮ ਕਰ ਦਾਂਗੇ।
ਨਹੀਂ ਹੋਇਆ ਜੀ।
ਹੂੰ
ਚੌਵੀ ਘੰਟੇ ਜੇ ਬੰਦੇ ਬਦਲੀ ਜ਼ਰੂਰ ਕਰਦੇ ਆ, ਅਬ ਵੇਚਣ ਵਾਲੇ,
ਹੂੰ
ਖਤਮ ਕਰਨ ਵਾਲੇ ਨਹੀਂ ਹੋਏ।
ਹੂੰ
ਵੇਚਣ ਵਾਲੇ ਬਦਲੀ ਕਰਦੇ ਆ। ਕੋਈ ਐਮਸੀ ਲਾਤਾ ਹੈ, ਕੋਈ ਕਿਤੇ ਦਿੱਲੀੋਂ ਲਿਆ ਕੇ ਬੁਲਾ ਕੇ ਲਾਤਾ ਹੈ, ਆ ਵੀ ਤੂੰ ਆ ਕੰਮ ਕਰਾ।
ਅੱਛਾ,
ਪੱਗਾਂ ਦੇ ਰੰਗ ਬਦਲ ਗਏ।
ਹਾਂਜੀ, ਬੰਦੇ ਬਦਲਦੇ, ਹਾਂਜੀ ਹਾਂਜੀ, ਹਾਂਜੀ।
ਉੱਪਰੋਂ ਫਿਕਸ ਹੋ ਰਹੇ ਬੰਦੇ। ਕਿ ਤੁਸੀਂ ਨਸ਼ਾ ਵਿਕਾਉਣਾ। ਤਾਂ ਫਿਰ ਤੁਹਾਡੇ ਕੀ ਇੱਥੇ ਆਉਣਗੇ ਵੋਟਾਂ ਮੰਗਣ ਤੋਂ ਆਖਣਗੇ ਵੀ ਨਸ਼ਾ ਨਸ਼ਾ?
ਅਸੀਂ ਤਾਂ ਵੋਟ ਦਿੰਦੇ ਨੇ ਕਿਸੇ ਨੂੰ, ਸੁਸਾਈਡ ਨੋਟ ਜਿਹੜਾ ਆਉਂਦਾ ਹੈਗਾ ਉਹ ਦਿਖਾਵਾਂਗੇ, ਆਹ ਤੁਹਾਡੀ ਕਾਰਸਤਾਨੀ ਹੈ ਜਿਹੜੀ ਤੁਸੀਂ ਬੰਦਿਆਂ ਦੀ ਕਿਸੇ ਦੀ ਗੱਲ ਨਹੀਂ ਸੁਣਦੇ।
ਹੂੰ ਬਿਲਕੁਲ ਜੀ। ਤੇ ਤੁਹਾਡੇ ਕੀ ਹਾਲ ਆ ਜੀ ਨਸ਼ੇ ਨੂੰ ਲੈ ਕੇ?
ਆਪਾਂ ਤਾਂ ਅਨਪੜ੍ਹ ਬੰਦਾ ਜੀ,
ਨਹੀਂ ਇਹ ਤਾਂ ਪਤਾ ਹੋਊ, ਵੇਖਦੇ ਆਸੇ ਪਾਸੇ ਕਿ ਦਿਖਦਾ
ਚੱਲੀ ਜਾਂਦਾ ਪਿੰਡ ਦੇ ਵਿੱਚ, ਚੱਲੀ ਜਾਂਦਾ, ਨੌ ਵਾਰ ਚੱਲੀ ਜਾਂਦਾ, ਦਸ ਵਾਰ ਚੱਲੀ ਜਾਂਦਾ ਹਾਂ।
ਜੀ। ਵੇਖ ਰਿਹਾ? ਕੋਈ ਫਰਕ ਨਹੀਂ ਪਿਆ?
ਮੈਂ ਨਾ ਮਹੀਨੇ ਤੋਂ ਦੋ ਜਣੇ ਰੁੜ ਜਾਂਦੇ ਆ।
ਦੋ ਜਣੇ ਰੁੜ ਜਾਂਦੇ ਆ।
ਹਾਂ।
ਕੋਈ ਕੋਈ ਜਮੇ ਅਸਰ ਨਹੀਂ ਪਈ, ਰੌਲਾ ਰੂਲਾ ਪਾਉਣੇ ਆ ਪਰ ਕੋਈ ਸੁਣਦਾ ਨਹੀਂਗਾ।
ਤਾਂ ਤੁਹਾਡੇ ਕੋਈ ਮੁਸ਼ਕਲ ਹੈ ਕੋਈ ਸਾਡੇ ਇਲਾਕੇ ਦੀ, ਤੁਹਾਡੇ ਕੋਈ ਮਹੱਲੇ ਦੀ?
ਸਾਡੇ ਜੋ ਚਿੱਟੇ ਨਹੀਂ ਮੰਨਦਾ ਜੀ।
ਪਾਇਆ ਸੀ ਮੇਰੇ ਤੇ ਉਹਨਾਂ ਨੇ ਦਿਖਾ ਕੇ ਹਥਿਆਰ ਤੇ ਬੰਦਾ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਆ ਕੇ ਬੋਲਿਆ ਕਿਉਂ ਸਾਨੂੰ ਆ ਕੇ?
ਹੂੰ
ਮੈਂ ਕਿਹਾ ਯਾਰ ਰੰਗ ਬਰੰਗੇ ਬੰਦੇ ਆਈ ਜਾਂਦੇ ਤੇਰੇ ਘਰ 'ਚ, ਤੂੰ ਵੇਚੀ ਜਾਂਦਾ ਇੱਥੇ, ਵਿਕਵਾਈ ਜਾਂਦਾ ਇਹਨਾਂ ਤੋਂ। ਉਹਨਾਂ ਨੇ ਕਿਰਪਾਨਾਂ ਦਿਖਾਤੀ ਸ਼ਾਮ ਨੂੰ, ਕਹਿੰਦਾ ਬੰਦੇ ਤੈਨੂੰ ਵੱਢ ਦੇਣਗੇ।
ਨਹੀਂ, ਰੰਗ ਬਰੰਗੇ ਬੰਦੇ ਕਿਵੇਂ?
ਬਾਹਰ ਅੰਦਰ ਦੇ, ਉਸ ਮਹੱਲੇ ਦੇ ਕੋਈ ਨਹੀਂ ਗਏ, ਉਸ ਮਹੱਲੇ ਦੇ ਇੱਕ ਵੀ ਬੰਦਾ ਨਹੀਂ ਉਹਨਾਂ 'ਚ, ਸਾਰੇ ਬਾਹਰੋਂ ਆਉਂਦੇ ਆ।
ਬੰਦੇ
ਹੂੰ
ਉਹ ਦੋ ਗਾਲੀ ਬੋਲਿਆ, ਹੁਣ ਤੂੰ ਦੱਸ ਦੇ, ਤੂੰ ਕੋਲੇ ਖੜਾ
ਆਏ ਤੁਸੀਂ ਆਏ ਜੀ।
ਹੈ ਤੇਰੇ ਬਾਹਰ ਤੇ ਦੱਸ ਤੂੰ ਦੇ ਯਾਰ।
ਤੇਰੇ ਵਾਰਡ ਦੀ ਗੱਲ ਦੱਸ ਤੂੰ।
ਆ ਜਾ ਆ ਜਾ।
ਕੋਈ ਨਹੀਂ, ਤੇਰਾ ਮੁੰਡਾ ਤਾਂ ਹੈਗਾ ਉੱਥੇ, ਤੂੰ ਦੱਸ ਦੇ ਯਾਰ।
ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਦੀਵਾਨ ਚੰਦ ਜੀ।
ਕੀ ਕੰਮ ਕਰਦੇ ਹੋ ਜੀ?
ਮੈਂ ਵੀ ਸਟੈਂਡ ਤੇ ਹੀ ਆ ਜੀ।
ਤਾਂ ਤੁਹਾਨੂੰ ਕੀ ਮੁਸ਼ਕਲ ਆ ਰਹੀਆਂ ਇੱਥੇ?
ਮੁਸ਼ਕਲਾਂ ਬਈ ਇਹੀ ਆ ਗੱਡੀਆਂ ਦੀਆਂ ਸਾਰਿਆਂ ਨੂੰ, ਗੱਡੀਆਂ ਸਾਡੀਆਂ ਖੜੀਆਂ ਤੇ ਕੰਮ ਕੰਮ ਹੈ ਨਹੀਂ ਗਾ, ਟੈਕਸ ਟੁੱਟੀ ਜਾਂਦੇ ਆ ਤੇ ਪੁ- ਪੁਲਿਸ ਅ, ਜਿੱਥੇ ਜਾਂਦੇ ਆ ਅਗਲੇ ਕਹਿੰਦੇ ਚਲਾਨ ਅ, ਵੀ ਕਾਗਜ਼ ਦਿਖਾ। ਹੁਣ ਕੰਮ ਹੋਊਗਾ ਤਾਂ ਕਾਗਜ਼ ਪੂਰੇ ਹੋਣਗੇ, ਕੰਮ ਹੈ ਨਹੀਂ ਸਾਡੇ ਕੋਲ। ਕੰਮ ਹੋਵੇ ਤਾਂ ਅਸੀਂ ਆਪਣੇ ਕਾਗਜ਼ ਪੂਰੇ ਕਰੀਏ। ਹੁਣ ਉਹ ਚਲਾਨ ਕਰ ਦਿੰਦੇ ਆ, ਮਜਬੂਰਨ ਸਾਨੂੰ ਹੁਣ ਪੈਸੇ ਹੋਣ ਦਾ ਚਲਾਨ ਭੁਗਤੇ ਆ। ਦੋ ਦੋ ਤਿੰਨ ਤਿੰਨ ਸਾਲਾਂ ਦੇ ਸਾਡੇ ਚਲਾਨ ਹਜੇ ਵੀ ਪਏ ਆ ਭਰਨ ਵਾਲੇ। ਕਈ ਗੱਡੀਆਂ ਦੇ ਤਾਂ ਰਾਜਸਥਾਨ ਆਨਲਾਈਨ ਚਲਾਨ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਹੋਏ ਪਏ ਆ। ਹੁਣ ਕੀ ਕਰਨ ਉਹ? ਉਹਨਾਂ ਨੂੰ ਬਾਅਦ ਚ ਪਤਾ ਲੱਗਿਆ ਸਾਡੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਬਾਅਦ ਚ ਜੋ ਨੈਟ 'ਚ ਪ- ਪ- ਅਹ ਦੇਖਣ 'ਚ ਪਤਾ ਲੱਗਦਾ।
ਸਰ, ਤੁਹਾਡੇ ਇੱਥੇ ਕੋਈ ਇੰਡਸਟਰੀ ਵੀ ਨਹੀਂ, ਗੱਲ ਕਰ ਰਹੇ ਸੀ ਕੋਈ ਵੱਡਾ ਉਦਯੋਗ ਵੀ ਹੈ ਨਹੀਂ ਇੱਥੇ।
ਹਾਂਜੀ, ਕੋਈ ਵੀ ਉਦਯੋਗ ਹੈ ਨਹੀਂ, ਇੱਕ ਮਾਰਫੈਡ ਪਹਿਲਾਂ ਹੁੰਦਾ ਸੀਗਾ ਜੀ।
ਹੂੰ ਹਾਂ
ਵੀ ਬਣ ਜੂ ਬਣ ਜੂ, ਪਰ ਲੇਕਿਨ ਹੁਣ ਜਨਤਾ ਨੇ ਉੱਥੇ ਬਣਨ ਨਹੀਂ ਦਿੱਤਾ ਬੈ- ਬੈਂਟਾਬਾਦ ਦੇ ਵਿੱਚ।
ਹੂੰ
ਉਹ ਕਹਿੰਦੇ ਵੀ ਅਸੀਂ ਇਹ ਬਣਨਾ ਨਹੀਂ ਦੇਣਾ ਜੀ। ਹਾਂਜੀ ਹਾਂਜੀ ਲੋਕਾਂ ਨੇ ਵਿਰੋਧ ਕਰਿਆ ਉਸ ਚੀਜ਼ ਦਾ ਤੇ ਉਹ ਬਣਿਆ ਨਹੀਂ ਉੱਥੇ ਪਰ।
ਹੂੰ ਲੋਕਾਂ ਨੇ ਵਿਰੋਧ ਕਰਤਾ। ਹੁਣ ਵੋਟਾਂ ਤੁਹਾਡੇ ਜਲਦ ਆਉਣ ਜਾ ਰਹੀਆਂ ਤੇ ਫਿਰ ਇਹ ਮਸਲਾ ਉਠਾਉਂਗੇ ਪੁਲ ਵਾਲਾ?
ਹਾਂਜੀ ਹਾਂਜੀ ਇਸ ਚੀਜ਼ ਦਾ ਮਸਲਾ ਹੱਲ ਜ਼ਰੂਰ ਉਠਾਵਾਂਗੇ ਵੀ ਸਾਨੂੰ ਜਿਹੜਾ ਫਾਟਕ ਸਾਹਮਣੇ ਨਹੀਂ ਚਾਹੀਦਾ ਇਸ ਤਰ੍ਹਾਂ ਬੈਂਟਾਬਾਦ ਵਿੱਚ ਦੀ, ਸਾਨੂੰ ਲੰਮੀ ਵਾਲੀ ਸਾਈਡ ਦੇ ਉੱਤੇ ਦੀ ਫਾਟਕ ਚਾਹੀਦਾ ਜੀ।
ਹੂੰ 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 ਤੇ ਹੋਰ ਕੋਈ ਮੁਸ਼ਕਲ ਇਸ ਨੂੰ ਆ ਰਹੀ ਹੋਵੇ?
ਹਾਂਜੀ ਹਾਂਜੀ ਹੋਰ ਇੱਕ ਪਸ਼ੂਆਂ ਦੀ ਸਮੱਸਿਆ ਬਹੁਤ ਜ਼ਿਆਦਾ ਤਗੜੀ ਹੈ ਜੀ।
ਹੂੰ
ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਇੰਨੇ ਹੈ ਜੀ ਜਿੰਨੇ ਤੁਸੀਂ ਹੱਦ ਤੋਂ ਵੱਧ ਹੈ ਜੀ। ਇੰਨੇ ਰੋਜ਼ ਦੇ ਟ੍ਰੈਫਿਕ ਕੋਈ ਐਕਸੀਡੈਂਟ ਹੋਈ ਜਾਂਦੇ ਆ, ਇਹਨਾਂ ਪਸ਼ੂਆਂ ਦੇ ਅਵਾਰਾ ਕਰਕੇ ਹੋ ਰਹੇ ਜੀ।
ਹੂੰ
ਹਾਂਜੀ ਹਾਂਜੀ
ਸਰ, ਤੁਹਾਡੇ ਇੱਥੇ ਕੋਈ ਵੱਡੀ ਫੈਕਟਰੀ ਵੀ ਹੈ ਨਹੀਂ। ਪਹਿਲਾਂ ਇੱਥੇ ਇੱਕ ਫੈਕਟਰੀ ਹੁੰਦੀ ਸੀ ਨਸਵਾਰ ਵਾਲੀ, ਉਹ ਵੀ ਬੰਦ ਹੋ ਗਈ ਉਦੋਂ ਬਾਅਦ।
ਨਹੀਂ ਨਹੀਂ, ਨਸਵਾਰ ਵਾਲੇ ਨਹੀਂ, ਮਾਰਕਫੈਡ ਹੁੰਦਾ ਇਹ, ਨਸਵਾਰ ਵਾਲਾ ਤਾਂ ਪਰਸਨਲ ਕੰਮ ਸੀ।
ਨਸਵਾਰੇ ਵੀ ਹੁੰਦੀ ਸੀ, ਉਹ ਤਾਂ ਗੱਲ ਹੈ,
ਨਾਲ ਕੋਈ ਇੰਡਸਟਰੀ।
ਕੋਈ ਵੀਰ ਜੀ ਇੱਥੇ ਇੰਡਸਟਰੀ ਏਰੀਆ ਹੈ ਨਹੀਂਗਾ,
ਇੰਡਸਟਰੀ ਹੈ।
ਹੂੰ
ਕੋਈ ਇੰਡਸਟਰੀ ਹੈ ਨਹੀਂਗੀ ਜਿਹਦੇ ਕਰਕੇ ਸਾਡਾ ਕੋਈ ਕੰਮ ਕਾਰ ਚੱਲਦਾ ਹੋਵੇ।
ਹੂੰ
ਬਸ ਆ ਮੰਡੀ ਦੀਆਂ ਦਸ ਵੀਹ ਦੁਕਾਨਾਂ, ਇਹਨਾਂ ਤੋਂ ਰੇਹ ਲੈ, ਸਪਰੇਅ ਲਓ, ਚੱਕੇ, ਇੰਨਾ ਕੁ ਕੰਮ ਚੱਲਦਾ ਬਸ।
ਹੈ ਨਹੀਂ,
ਉਹ ਸੀਜ਼ਨ ਦਾ ਕੰਮ ਹੁੰਦਾ ਇਹਨਾਂ ਦਾ, ਮਹੀਨਾ ਕਿਤੇ ਛੇ ਛੇ ਮਹੀਨਿਆਂ ਤੋਂ ਪੰਦਰਾਂ ਪੰਦਰਾਂ ਦਿਨ ਸੀਜ਼ਨ ਆਉਂਦਾ, ਬਸ ਆਹੀ ਕੰਮ ਹੈ, ਹੋਰ ਨਹੀਂ ਕੋਈ।
ਉਹ ਵਿਹਲੇ ਬੈਠੇ ਨੇ ਸਰ।
ਵਿਹਲੇ ਬੈਠੇ ਤਾਸ਼ ਕੁੱਟ ਕੇ ਮੁੜ ਜਾਣਗੇ।
ਤਾਂ ਇੱਥੇ ਡਿੰਪੀ ਸਾਹਿਬ ਵੀ ਪੂਰਾ ਮੁਕਾਬਲਾ ਕਰਦੇ ਆ, ਰਾਜਾ ਵੜਿੰਗ ਵੀ ਸਾਹਿਬ, ਤੇ ਮੇਰੇ ਮਸਲੇ ਹੱਲ ਕੀਤੇ ਨੀ ਲੋਕਾਂ ਦੇ।
ਮਸਲੇ ਹੱਲ ਤਾਂ ਸਰ ਇਹ ਹੈ ਨਾ ਜੀ, ਜਿੰਨਾ ਕੁ ਸਰਕਾਰ ਦੇ ਵੱਸ ਹੈ। ਦੇਖੋ ਕੋਈ ਵੀ ਹੈ, ਰਾਜਾ ਵੜਿੰਗ ਸਾਹਿਬ ਆਏ, ਉਹਨੇ ਜਿੰਨਾ ਹੋ ਸਕਿਆ ਕੀਤਾ, ਡਿੰਪੀ ਆਇਆ ਬਾਈ, ਜਿੰਨਾ ਉਹਨਾਂ ਨੇ ਕੀਤਾ ਉਹਨੇ ਵੀ ਕੀਤਾ, ਬਾਦਲ ਸਾਹਿਬ ਨੇ ਵੀ ਕੀਤਾ, ਸਾਰੇ ਸਰਕਾਰਾਂ ਨੇ ਕੋਈ ਨਾ ਕੋਈ ਕੀਤਾ।
ਹੂੰ
ਆਪ ਇਹ ਕਿਸੇ ਨੇ ਕੁਝ ਨਹੀਂ ਕੀਤਾ।
ਹੂੰ
ਅਸੀਂ ਕਿਹੜਾ ਕੋਈ ਪਾਰਟੀ ਬਾਈ ਵੀ ਇਲਜ਼ਾਮ ਲਾਉਣਾ, ਜੇ ਮੈਂ ਅਕਾਲੀ ਤਾਂ ਰਾਜਾ ਨੇ ਕੁਝ ਨਹੀਂ ਕੀਤਾ, ਮੈਂ ਰਾਜਾ ਨੇ ਕਾਂਗਰਸ ਤਾਂ ਡਿੰਪੀ ਬਾਈ ਨੇ ਕੁਝ ਨਹੀਂ ਕੀਤਾ।
ਪਾਰਟੀ ਬਾਜੀ ਕਿਸੇ ਦੇ ਕੋਈ ਇਲਜ਼ਾਮ ਨਹੀਂ।
ਹੂੰ ਹੂੰ ਹੂੰ
ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਾਡਾ ਸੰਬੰਧ ਆ ਆਮ ਬੰਦੇ ਨਾਲ, ਚਾਹੇ ਉਹ ਐਮ ਐਲ ਏ ਹੈ, ਚਾਹੇ ਸਾਡਾ ਉਹ ਐਮ ਸੀ ਹੈ ਵਾਰਡ ਦਾ, ਚਾਹੇ ਕੁਝ ਵੀ ਹੈ। ਅਸੀਂ ਤਾਂ ਉਹਦੀ ਬਾਂਹ ਫੜਨੀ, ਸਾਡਾ ਧੱਕਾ ਹੋ ਰਿਹਾ ਜਨਾਬ, ਸਾਡਾ ਹੱਲ ਕਰੋ।
ਹੂੰ
ਦੂਜੀ ਸਭ ਤੋਂ ਵੱਡੀ ਸਮੱਸਿਆ ਜੀ, ਸੈਂਟਰ ਕੇਂਦਰ ਗੌਰਮੈਂਟ ਵੱਲੋਂ ਵੀ ਆ ਫੀਟਰ ਜਿਹੜਾ ਰੋਡ ਤੇ ਚੜ੍ਹਨ ਤੱਕ ਦੀ ਇਜਾਜ਼ਤ ਨਹੀਂ, ਇਹ ਪੁਲਿਸ ਨਾਕੇ ਮੂਹਰੇ ਸ਼ਰਮ ਟੱਪਦੇ ਜੀ, ਤੇ ਸਾਨੂੰ ਕਾਗਜ਼ ਲੈ ਕੇ ਪੁਲਿਸ ਹੱਥ ਮਾਰਦਾ ਕਿ ਕਾਗਜ਼ ਲਿਆ ਕਿੱਥੋਂ ਦੀ ਆ, ਇਹਨੇ ਸ਼ਰਮ ਜਾਂਦੇ ਆ।
ਹੂੰ ਹੂੰ
ਜੇ ਅਸੀਂ ਸ਼ਿਕਾਇਤ ਕਰਦੇ ਆ ਤਾਂ ਉਹਨਾਂ ਦਾ ਗੁੱਸਾ ਸਾਡੇ ਚਲਾਨ ਕੱਟ ਕੇ ਲਾਉਂਦੇ ਆ।
ਜੀ
ਇਹਦਾ ਹੱਲ ਕਿਸੇ ਨੇ ਨਹੀਂ ਕੀਤਾ, ਨਾ ਰਾਜਾ ਵੜਿੰਗ ਸਾਹਿਬ ਨੇ ਕੀਤਾ, ਨਾ ਬਾਦਲ ਸਾਹਿਬ ਨੇ ਕੀਤਾ ਤੇ ਨਾ ਭਗਵੰਤ ਮਾਨ ਨੇ ਕੀਤਾ।
ਹੂੰ ਹੂੰ
ਉੱਤੋਂ ਰਹਿੰਦੀ ਹੁੰਦੀ ਮੋਟਰ ਰੇਹੜੀ ਚੱਲ ਪਈ, ਮਾਂ ਤਾਂ ਫੀਟਰ ਨਹੀਂ ਸੀ, ਉਤੋਂ ਰਹਿੰਦੀ ਹੁੰਦੀ ਮੋਟਰ ਰੇਹੜੀ ਚੱਲ ਪਈ ਵੀ ਨਵਾਂ ਅੱਕ ਸਾਡੇ ਤੇ ਹੋਰ ਚੋਤਾ, ਪੰਜਾਬੀ ਤੋਂ ਗਾਲ ਨਿਕਲ ਗਈ ਮੂੰਹ ਚੋਂ, ਇਹ ਨਵਾਂ ਅੱਕ ਸਾਡੇ ਤੋਂ ਹੋਰ ਚੋਤਾ।
ਹੂੰ ਹੂੰ ਜੀ ਹੂੰ
ਫੀਟਰ ਦਾ ਕੀ ਬੰਦ ਕਰਨਾ ਸੀ, ਮੋਟਰ ਰੇਹੜੀ ਉਦੋਂ ਚਲਾਤੀ।
ਪਰ ਸਰਕਾਰ ਨੇ ਹੂੰ
ਸਾਡੇ ਪੰਦਰਾਂ ਪੰਦਰਾਂ ਲੱਖ ਤੋਂ ਘੱਟ ਕੋਈ ਗੱਡੀ ਨਹੀਂ, ਕਿਸ਼ਤਾਂ ਅਸੀਂ ਭਰਦੇ ਆ, ਬੰਗਾਰਾ ਪੁਲਿਸ ਦੀਆਂ ਅਸੀਂ ਦਿੰਦੇ ਆ, ਦੋ ਗੱਟੇ ਕਰਨ ਦੇ ਵੀ ਕਿਸੇ ਛੱਡਣੇ, ਪੁਲਿਸ ਵਾਲਾ ਕਹਿੰਦਾ ਗੱਡੀ ਦਿਓ।
ਨਾਲੇ ਕਹਿੰਦੇ ਸਿਸਟਮ ਵਧੀਆ ਹੋ ਗਿਆ ਹੁਣ ਤਾਂ, ਵਗਾਰਾਂ ਵਗੂਰਾਂ ਪੈਂਦੀਆਂ ਨਹੀਂ ਬਾਈ।
ਹੂੰ
ਬਾਈ ਜੀ ਸਭ ਪੈਂਦੀਆਂ, ਤੁਸੀਂ ਐਂ ਕਰੋ, ਹੁਣ ਤੁਹਾਡੇ ਕੈਮਰੇ ਬੋਲ ਰਹੇ ਆ, ਤੁਸੀਂ ਲਾਈਵ ਚਲਾ ਦਿਓ, ਹੋ ਤਾਂ ਕੱਲ੍ਹ ਨੂੰ ਪੁਲਿਸ ਵਾਲਾ ਗੁੱਸਾ ਮੇਰੇ ਤੇ ਲਾ ਦੇ ਕਿ ਤੂੰ ਇਹ ਬਿਆਨ ਦਿੱਤਾ, ਜਿੱਥੇ ਇੰਨੇ ਚਲਾਨ ਕਿਤੇ ਹੋਰ ਕੱਢ ਦੂਗਾ, ਮੇਰੇ ਬਿਆਨ ਤੇ ਕੱਢ ਦੂਗਾ, ਦੋ ਹਜ਼ਾਰ ਦਾ ਕਰੀ ਤਾਂ ਪੰਜ ਹਜ਼ਾਰ ਦਾ ਕੱਢ ਦੂਗਾ।
ਹੂੰ ਹੂੰ
ਸੱਚ ਤਾਂ ਇਹੀ ਆ, ਸੱਚ ਵਿਖਾਓ। ਜੇ ਸਾਡਾ ਤੁਸੀਂ ਬਿਆਨ ਰਿਕਾਰਡਿੰਗ ਕੀਤਾ ਤਾਂ ਸੱਚ ਸੁਣਾਓ, ਠੋਕ ਕੇ ਸੁਣਾਓ, ਚਾਰ ਚਾਰ ਰਿਪੀਟ ਕਰਕੇ ਸੁਣਾਓ।
ਹੂੰ ਨਹੀਂ, ਪਰ ਮਾਨ ਸਾਹਿਬ ਦਾ ਕਹਿਣਾ ਰਿਸ਼ਵਤ ਬੰਦ ਹੋ ਗਈ, ਪੁਲਿਸ ਵਧੀਆ ਕੰਮ ਕਰ ਰਹੀ ਆ।
ਨਹੀਂ ਰਿਸ਼ਵਤ ਨਹੀਂ ਲੈਂਦੀ ਅਸੀਂ, ਨਾ ਕਿਧਰੇ ਪੁਲਿਸ ਦੇ ਇਲਜ਼ਾਮ ਲਈਏ ਰਿਸ਼ਵਤ ਦਾ, ਰਿਸ਼ਵਤ ਬੰਦ ਹੈ।
ਰਿਸ਼ਵਤ ਬੰਦ ਆ ਵੀਰੇ, ਰਿਸ਼ਵਤ ਬੰਦ ਆ।
ਹੂੰ
ਅਸੀਂ ਉਲਟਾ ਕੋਸ਼ਿਸ਼ ਆਪ ਦੇਣ ਦੀ ਕਰਦੇ ਹਾਂ ਵੀ ਜੇ ਹਜ਼ਾਰ ਚਲਾਣਾ ਬਾਈ ਸੌ ਲੈ ਲਾ, ਨੌ ਸੌ ਤਾਂ ਬਚਦਾ, ਕੀ ਕਰੀਏ ਫਿਰ।
ਹੂੰ ਹਾਂ ਜੀ।
ਅਸੀਂ ਇਸ ਗੱਲੋਂ ਪੁਲਿਸ ਦੇ ਇਲਜ਼ਾਮ ਇਸ ਗੱਲੋਂ ਪੁਲਿਸ ਦੇ ਇਲਜ਼ਾਮ ਨਹੀਂ ਲਾਉਂਦੇ ਕਿ ਪੁਲਿਸ ਪੈਸੇ ਲੈਂਦੀ ਹੈ।
ਹਾਂ, ਵਗਾਰ ਪੈਂਦੀ ਹੈ ਪਰ
ਬੰਗਾਰ ਦਾ ਪੈਂਦੀ ਹੈ। ਉਹ ਜਿਵੇਂ ਕਹਿੰਦੇ ਤਲਾਬ 'ਚ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਂਦੀ ਹੈ, ਉਹ ਕਹਿੰਦਾ ਅਸੀਂ ਮਜਬੂਰ ਹਾਂ, ਕੀ ਕਰੀਏ ਹੁਣ।
ਪਰ ਸਰਕਾਰ ਨੇ ਕਿਹੜਾ ਕਿਹੜਾ ਬੰਦ ਕੀਤੇ ਸੀ ਇੱਕ ਦਿਨ ਵਾਸਤੇ ਆਹ ਮੋਟਰਸਾਈਕਲ ਵਾਲੀਆਂ ਰੇਹੜੀਆਂ ਜੀਆਂ।
ਕੀਤੇ ਸੀ ਜੀ, ਉਹ ਉਹਨਾਂ ਨੇ ਹੈਵੀ ਹੋ ਗਈ ਜੀ, ਅਸੀਂ ਤੁਹਾਨੂੰ ਵੋਟਾਂ ਪਾਈਆਂ।
ਹਾਂ।
ਸਰਕਾਰ ਫਿਰ ਮਜਬੂਰ ਹੋ ਗਈ।
ਹੂੰ।
ਇਹ ਵੋਟ ਬੈਂਕ ਹੈ ਜੀ, ਫੋਰਨ ਦੀ ਰੀਸ ਤਾਂ ਆਪਣਾ ਇੰਡੀਆ ਕਰ ਨਹੀਂ ਸਕਦਾ, ਜਿੰਨਾ ਮਰਜ਼ੀ ਡਿਜੀਟਲ ਕਰ ਲਓ।
ਇਸ ਵਾਰ ਡਿੰਪੀ ਬਾਈ ਹਰਦੀਪ ਸਿੰਘ ਢਿੱਲੋਂ ਦੀ ਵਾਰੀ ਹੈ।
ਮੈਂ ਰਵੀ ਕੁਮਾਰ ਐਮਸੀ ਵਾਰਡ ਨੰਬਰ ਬਾਰਾਂ ਚੋਂ।
ਬਈ ਸ਼ਹਿਰ 'ਚ ਗਏ ਹਾਂ ਅਸੀਂ, ਉਹ ਕਹਿੰਦੇ ਸਟੇਸ਼ਨ ਦੇ ਸਾਹਮਣੇ ਜਿਹੜੇ ਮਕਾਨ ਹੈ ਉੱਥੇ ਨਸ਼ਾ ਵਿਕਦਾ, ਸ਼ਰੇਆਮ ਚਿੱਟਾ ਵਿਕਦਾ ਬਾਈ, ਕਾਰਨ ਕੀ ਹੈ?
ਬਾਈ ਸਟੇਸ਼ਨ ਦੇ ਮੈਂ ਤੁਹਾਨੂੰ ਦੱਸ, ਸਟੇਸ਼ਨ ਦੇ ਸਾਹਮਣੇ ਮੈਂ ਘਰ ਹੈਗਾ ਬੰਦੇ ਦਾ, ਉਹਦੇ ਘਰੇ ਰੇਡ ਵੀ ਪਈ, ਉਹਦੇ ਪਰਚੇ ਵੀ ਹੈਗੇ।
ਨਾ ਹੂੰ।
ਹੁਣ ਉਹ ਯਾਰ ਮੁਹੱਲੇ ਦਾ ਬੰਦਾ, ਮੈਂ ਨਾਂ ਨਹੀਂ ਲੈ ਸਕਦਾ, ਠੀਕ ਹੈ ਜੀ। ਤੇ ਉਹ ਹੁਣ ਆਪਾਂ ਨਾਂ ਲਵਾਂਗੇ ਤਾਂ ਉਹਨਾਂ ਨੂੰ ਪਤਾ ਵੀ ਇਹ ਕਿਹੜਾ ਬੰਦਾ ਹੈਗਾ। ਹੁਣ ਯਾਰ ਉਹਨਾਂ ਦੇ ਘਰੇ ਤਾਂ ਜਾਂਦੇ ਨਹੀਂ ਅਸੀਂ ਨਾ, ਦਸ ਦਿਨ ਪਹਿਲਾਂ ਫੜਦੇ ਹਾਂ, ਤੁਸੀਂ ਭੈਣ ਚੋ ਲੈ ਕੇ ਛੱਡੀ ਜਾਂਦੇ ਹੋ ਯਾਰ। ਪੁਲਿਸ ਵਾਲਿਆਂ ਨੂੰ ਪਤਾ ਨਹੀਂ ਕਿਹੜਾ ਬੰਦਾ ਕੀ ਕਰੀ ਜਾਂਦਾ, ਮੁਲਾਜ਼ਮਾਂ ਨੂੰ ਪਤਾ ਹੀ ਹੁੰਦਾ ਕਿਹੜਾ ਬੰਦਾ ਕੀ ਕਰੀ ਜਾਂਦਾ।
ਹੂੰ।
ਹੁਣ ਯਾਰ ਹੁਣ ਇਹ ਚੌਧਰੀ ਸਾਹਿਬ ਹੈ, ਇਹਨਾਂ ਦਾ ਮੈਡੀਕਲ ਚੈੱਕਅਪ ਕਰਾ ਲਓ। ਇਹਨੂੰ ਕੱਲ ਬੰਦਾ ਕਹਿੰਦਾ ਯਾਰ ਤੂੰ ਐਵੇਂ ਕਰਕੇ ਕਹਿੰਦਾ ਤੂੰ ਚਿੱਟਾ ਵੇਚਦਾ।
ਅੱਛਾ।
ਯਾਰ ਇਹਦਾ ਮੈਡੀਕਲ ਚੈੱਕਅਪ ਕਰਾਓ, ਉਹਦਾ ਰਿਕਾਰਡ ਕੱਢ, ਉਹਦੇ ਪਰਚੇ ਕਿੰਨੇ ਆ, ਕਿਸ ਚੀਜ਼ ਦੇ ਪਰਚੇ ਆ, ਤੇ ਇਹਦਾ ਰਿਕਾਰਡ ਕੱਢ ਲੈ। ਇਹਦਾ ਤਾਇਆ ਐਮਐਲਏ ਮੰਤਰੀ ਰਿਹਾ ਇੱਥੇ ਚੌਧਰੀ ਸਾਹਿਬ ਦਾ, ਠੀਕ ਹੈ। ਤੇ ਦੂਜੀ ਗੱਲ, ਕੱਲ ਪਰਸੋਂ ਇੱਥੇ ਚੋਰ ਆ ਗਿਆ ਸੀਗਾ, ਅਸੀਂ ਮਾਰ ਮਾਰ ਟੰਬੇ ਉਂਗਲੀਆਂ ਤੋੜਤੀ ਉਹਦੀ। ਮਣਾ ਵੀ ਮੇਰੇ ਮੁਹੱਲੇ 'ਚ ਤੇ ਕੋਈ ਦਿਖ ਗਿਆ ਨਾ ਚੋਰ, ਅਸੀਂ ਚੰਗੀ ਤਰ੍ਹਾਂ ਪੜਾਂਗੇ। ਤੇ ਮੈਂ ਤਾਂ ਯਾਰ ਮੁਹੱਲੇ ਵਾਲੇ ਨਾਲ ਖੜਦਾ। ਹੁਣ ਯਾਰ ਕੋ ਹੁਣ ਮੁਹੱਲੇ ਵਾਲੇ ਹੁਣ ਜਿਹਦਾ ਜਿਹੜਾ ਭੈਣ ਚੋ ਕਰਦਾ ਉਹਦਾ ਆਪਣੇ ਪ੍ਰਾਹੁਣੇ ਦਾ ਨਾਂ ਨਹੀਂ ਲੈਂਦੇ ਯਾਰ। ਅਸੀਂ ਤਾਂ ਇੱਥੋਂ ਬੰਦ ਕਰਾਇਆ, ਇੱਥੇ ਆਸਕੀ ਬੰਦ ਕਰਾਈ। ਕੁੜੀ ਇੱਥੇ ਟੱਪਦੀ ਹੁੰਦੀ ਸੀ, ਕੋਈ ਮੁਹੱਲਾ ਭੈਣ ਚੋ ਨਹੀਂ ਬੋਲਦਾ ਸੀਗਾ ਵੀ ਕੁੜੀ ਟੱਪਦੀ ਆਸਕੀ ਮਾਰਦੇ ਆ। ਤਿੰਨ ਬੰਦੇ ਆ ਜਾਂਦੇ, ਅਸੀਂ ਜਾ ਕੇ ਫਿਰ ਭੜਕਾਏ ਉੱਥੇ, ਅਸੀਂ ਬੰਦ ਕੀਤਾ।
ਸਖਤੀ ਕਰ ਰੱਖੀ ਨਸ਼ੇ ਨੂੰ ਲੈ ਕੇ।
ਸਖਤੀ ਬਹੁਤ ਆ ਸਰਕਾਰ ਤਾਂ ਕਹਿੰਦੀ ਬਈ।
ਓਏ ਸਰਕਾਰਾਂ ਦਾ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ, ਜੇ ਸਾਰਿਆਂ ਨੂੰ ਸਾਰਿਆਂ ਨੂੰ ਪਤਾ ਕੌਣ ਬੰਦਾ ਕੀ ਕੰਮ ਕਰਦਾ। ਹੁਣ ਆਪਾਂ ਇਹ ਦਿਹਾੜੀ ਕਰਦੇ ਬੰਦੇ ਨੂੰ, ਉਹਨੂੰ ਕਹਿੰਦੀ ਉਹ ਯਾਰ ਉਹ ਚਿੱਟਾ ਵੇਚਦਾ, ਉਹਨੂੰ ਆਪਾਂ ਫੜ ਲਾਂਗੇ।
ਹੂੰ।
ਜਿਹੜਾ ਚਿੱਟਾ ਵੇਚਦਾ ਸਰੇਆਮ ਤਾਂ ਵਿਕੀ ਜਾਂਦਾ ਯਾਰ। ਮੈਂ ਡੀਐਸਪੀ ਨੂੰ ਆਪ ਨੂੰ ਕਹਿਤਾ ਯਾਰ, ਮਣ ਯਾਰ ਚੱਲ ਮੇਰੇ ਨਾਲ, ਮੈਂ ਤੈਨੂੰ ਦੱਸਦਾ ਕਿਹੜਾ ਬੰਦਾ। ਯਾਰ ਕਾਰਵਾਈ ਤਾਂ ਕਰੋ ਕਿਸੇ ਬੰਦੇ ਤੇ।
ਬਿਲਕੁਲ ਬਿਲਕੁਲ।
ਮੈਂ ਤੈਨੂੰ ਦੱਸਾਂ, ਆਹ ਚੱਕਰ ਹੈ।
ਹੂੰ।
ਹੁਣ ਯਾਰ ਹੁਣ ਮੇਰੀ ਗੱਲ, ਬੰਦੇ ਦਾ ਬੰਦੇ ਪਿੰਡ 'ਚ ਪਤਾ ਹੀ ਹੁੰਦਾ ਵੀ ਕੌਣ ਬੰਦਾ ਕਿੰਨਾ ਕੁ ਪਾਣੀ 'ਚ ਕੀ ਕੰਮ ਕਰਦਾ।
ਹੂੰ। ਸਾਰਿਆਂ ਨੂੰ ਪਤਾ ਹੀ ਆਂਢ ਗੁਆਂਢ ਕੀ ਹੋਈ ਜਾਂਦਾ।
ਆਂਢ ਗੁਆਂਢ ਕੀ ਹੋਈ ਜਾਂਦਾ।
ਹੂੰ।
ਇਹ ਲੜਾਈ ਲੜੂਈ ਅਸੀਂ ਕਰਦੇ ਹਾਂ, ਦੁਸ਼ਮਣੀ ਹੈਗੀ ਸਾਡੀ, ਉਹ ਗੱਲ ਵੱਖਰੀ ਹੈ। ਮਗਰ ਆਪਾਂ ਨਾ ਤਾਂ ਆਪਾਂ ਕੱਲ ਪਰਸੋਂ ਹੀ ਸੀ ਬੰਦਾ ਕੁੱਟਿਆ ਸੀਗਾ, ਚੋਰੀ ਕਰਦਾ ਸੀ। ਮਣਾ ਮੇਰੇ ਮੁਹੱਲੇ 'ਚ ਕੋਈ ਰਾਤ ਬਰਾਤ ਟੱਕਰ ਜਾਂਦਾ ਮੈਂ ਫੜ ਲੈਂਦਾ।
ਹੂੰ।
ਚੋਰੀ ਵਾਲਾ ਕੋਈ ਇਹੋ ਜਿਹਾ ਬੰਦਾ ਹੋਵੇ।
ਤੇ ਸਰਕਾਰ ਦੇ ਦਾਅਵੇ ਫੇਲ ਨੇ ਕਿ ਨਸ਼ਾ ਤੁਹਾਡੇ ਇੱਥੇ ਬਹੁਤ ਵਿਕ ਰਿਹਾ?
ਉਹ ਬਾਈ ਸਰਕਾਰ ਚਾਹੁੰਦੀ ਨਾ ਤਾਂ ਦਸ ਮਿੰਟ 'ਚ ਸਾਰਾ ਕੰਮ ਹੀ ਬੰਦ ਹੋ ਜੇ।
ਹੂੰ।
ਚਾਹੁੰਦੇ ਨਹੀਂ ਕਿ ਫਿਰ ਹੈਂ?
ਉਹ ਯਾਰ ਸੀਐਮ 'ਚ ਫੋਨ ਮਾਰਿਆ ਮੈਂ, ਗੱਲ ਹੀ ਨਹੀਂ ਸੁਣਦੇ।
ਅੱਛਾ।
ਅੱਛਾ, ਤੁਸੀਂ ਸੀਐਮ ਦਫ਼ਤਰ ਫੋਨ ਕੀਤਾ ਸੀ?
ਸੀਐਮ ਹਾਊਸ ਫੋਨ ਕੀਤਾ, ਇੱਥੇ ਪਾਣੀ ਹੈ, ਮੇਰੀ ਗੱਲ ਸੁਣ ਲੈ।
ਹੂੰ।
ਪਾਣੀ ਛੱਡਦੇ ਇੱਕ ਦਿਨ ਛੱਡ ਕੇ ਵਾਟਰ ਬਾਕਸ ਦਾ, ਗੱਲ ਸੁਣੀ ਚੱਲੋ, ਘੰਟਾ ਪਾਣੀ ਛੱਡਦੇ ਆ ਸੱਤ ਤੋਂ ਲੈ ਕੇ ਅੱਠ ਤੱਕ।
ਪੰਦਰਾਂ ਮਿੰਟ ਬਾਅਦ ਪਾਣੀ ਚੜ੍ਹਦਾ ਪੈਪਾਂ 'ਚ, ਤੇ ਪੰਦਰਾਂ ਮਿੰਟ ਪਹਿਲਾਂ ਬੰਦ ਕਰਤਾ ਪਾਣੀ, ਅੱਧਾ ਘੰਟਾ ਹੋ ਗਿਆ।
ਹੂੰ।
ਰਾਤ ਨੂੰ ਗਿਆਰਾਂ ਵਜੇ ਪਾਣੀ ਛੱਡ ਕੇ ਪੰਜ ਵਜੇ ਤੱਕ ਪਾਣੀ ਛੱਡੀ ਜਾਂਦੇ।
ਰਾਤ ਨੂੰ ਸੁੱਤੇ ਪਿਆਂ ਦਾ ਆਉਂਦਾ।
ਉਹ ਯਾਰ ਉਹ ਫਿਰ ਉਹ ਸਬਜ਼ੀ ਵਾਲੇ ਨੂੰ ਜਾਂਦਾ, ਕਿਹਨੂੰ ਜਾਂਦਾ ਯਾਰ? ਮੈਂ ਤਾਂ ਐਮਸੀ ਰਿਹਾ, ਮੈਂ ਤਾਂ ਕਮੇਟੀ 'ਚ ਰਿਹਾ, ਮੈਨੂੰ ਪਤਾ ਠੇਕਾ ਕਿੱਥੇ ਮਹੀਨੇ 'ਚ ਆਉਂਦਾ।
ਹੂੰ।
ਕਹਿੰਦਾ ਜੇਈ ਨਾਲ ਕਰੋ, ਬੱਬੂ ਨਾਲ ਕੀਤੀ, ਮੇਰੇ ਕੋਲ ਸਾਡੀ ਰਿਕਾਰਡਿੰਗ ਪਈ ਹੈ, ਸਬੂਤ ਪਏ ਆ।
ਹੂੰ।
ਲੋਕੀ ਪਾਣੀ ਨਾਲ ਮਰੀ ਜਾਂਦੇ, ਉਹ ਤੁਸੀਂ ਨਾਲੀ 'ਚ ਵਗਾਈ ਜਾਂਦੇ ਹੋ ਯਾਰ ਪਾਣੀ।
ਤੇ ਆਪ ਵਾਲਾ ਆਉਂਦਾ ਕਦੇ? ਸੁਣੀ ਗੱਲਬਾਤ ਪ੍ਰਿਤਪਾਲ ਸ਼ਰਮਾ?
ਉਹ ਬਈ ਆਪ ਆਪ ਵਾਲਾ ਨਹੀਂ ਬਈ ਯਾਰ।
ਆਇਆ ਨਹੀਂ ਕੋਈ ਵੀ?
ਹੂੰ।
ਤੇ ਰਾਜਾ ਵੜਿੰਗ ਸਾਹਿਬ ਜਾਂ ਡਿੰਪੀ ਢਿੱਲੋਂ?
ਬਈ ਯਾਰ ਆਪਾਂ ਡਿੰਪੀ ਨੂੰ ਕਹਿ ਦਈਏ ਰਾਤ ਵੀ ਰਾਤ ਅਗਲਾ ਖੜਦਾ, ਸੰਨੀ ਨੂੰ ਕਹਿ ਦਈਏ, ਸੰਨੀ ਮ- ਜਿਵੇਂ ਮਰਜ਼ੀ ਬੰਦਾ ਕਹਿ ਦਈਏ ਸੰਨੀ ਨੂੰ, ਸੰਨੀ ਨਾ ਫੋਨ ਕਰਤਾ, ਬੈਕ ਫੋਨ ਕਰਦਾ ਵੀ ਰਵੀ ਤੇਰਾ ਆਹ ਕੰਮ ਕਰਤਾ, ਆਹ ਸਾਂਭ ਲਾ। ਉਹ ਸੰਨੀ ਕਹਿ ਵੀ ਦਿੰਦਾ ਬਈ ਆਪ ਦਾ ਪਿੱਛੇ ਦੇਖ ਲਈ ਬਈ ਜਿਹੜੇ ਗੱਲ ਹੈ ਤੂੰ ਕਰ ਪੂਰੀ, ਤੈਨੂੰ ਦੱਸਾਂ ਉਹ ਗੱਲ ਤੇ ਪੂਰੀ ਉਤਰਦਾ ਵੀ ਹੈ ਸੰਨੀ।
ਹੂੰ।
ਹੁਣ ਰਾਜਾ ਵੜਿੰਗ ਤਿੰਨ ਵਾਰੀ ਜਿੱਤ ਗਿਆ ਤੇ ਮੈਂ ਸ਼ਰਤ ਲਾਨਾ ਇੱਕ ਵਾਰੀ ਡਿੰਪੀ ਨੂੰ ਉਹਦੇ ਹੱਥ 'ਚ ਡੋਰ ਆਉਣ ਦੇ ਤੇ ਦੇਖ ਲਿਆਉਂਦੇ ਨੇਰੀਆਂ ਕੰਮ ਦੀਆਂ।
ਹੂੰ।
ਨਸ਼ਾ ਮੁਕਤ।
ਤਿੰਨ ਵਾਰੀ ਬਣ ਗਿਆ ਨਾ, ਤਿੰਨ ਵਾਰੀ ਬਣ ਗਿਆ ਰਾਜਾ ਵੜਿੰਗ, ਐਮਪੀ ਵੀ ਬਣ ਗਿਆ।
ਹੂੰ।
ਇੱਕ ਵਾਰੀ ਡਿੰਪੀ ਦੇ ਹੱਥ 'ਚ ਡੋਰ ਆਉਣ ਦੇ, ਫਿਰ ਤੂੰ ਦੇਖੀ ਨਜ਼ਾਰਾ ਗਿੱਦੜਬਾਹਾ ਦਾ।
ਤੁਸੀਂ ਕਦੇ ਅਕਾਲੀ ਦਲ 'ਚ ਤਾਂ ਨਹੀਂ ਸ਼ਾਮਲ ਕੀਤੇ ਤਾਂ ਤਾਰੀਫ ਕਰ ਰਹੇ ਹੋ?
ਨਾ, ਮੈਂ ਤਾਂ ਇਹ ਐਮਸੀ ਆਜ਼ਾਦ ਜਿੱਤਿਆ ਸੀਗਾ, ਫਿਰ ਮੈਂ ਅਕਾਲੀ ਦਲ ਨਾਲ ਰਲ ਗਿਆ ਸੀਗਾ।
ਹੂੰ।
ਯਾਰ ਆਪਣੇ ਨਾਲ ਖੜੇ ਆ ਯਾਰ, ਭਰਾ ਵਾਂਗੂ ਖੜੇ ਆ।
ਹੂੰ।
ਜਿਹੜੇ ਕੰਮ ਨਹੀਂ ਹੁੰਦਾ ਮੈਨੂੰ ਮੂੰਹ ਤੇ ਕਹਿ ਦਿੰਦੇ ਬਈ ਨਹੀਂ ਹੁੰਦਾ।
ਸਹੀ ਹੈ।
ਪੈਸੇ ਲੋਕਾਂ ਦੇ ਮੈਂ ਕਢਾਏ, ਐਮਸੀ ਸੀਗਾ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਏ ਕਢਾਇਆ ਸਰਕਾਰ ਵੇਲੇ।
ਹੂੰ।
ਕੰਮ ਮੈਂ ਬਹੁਤ ਕਰਾਏ, ਦੋ ਦੋ ਲੱਖ ਰੁਪਏ ਜਿਹੜੇ ਆਉਂਦੇ ਕੱਲ੍ਹ ਸਰਕਾਰ ਵੇਲੇ ਦੇ ਆਈ ਜਾਂਦੇ ਆ। ਕੋਈ ਗੁਣਸਾਨ ਨਾ ਮੰਨੇ ਨਾ ਮੰਨੇ ਭਰਾਵਾ, ਵੋਟ ਜਿੱਥੇ ਪਾਣੀ ਜਿੱਥੇ ਪਾ ਦੇਣਾ, ਅਸੀਂ ਤਾਂ ਕੰਮ ਕਰਾਈ ਜਾਂਦੇ ਆ।
ਬਿਲਕੁਲ।
ਜਾ ਕੇ ਚਿੱਟਾ ਲਾ ਰਹੇ ਨੌਜਵਾਨ, ਸਭ ਕੁਝ ਇੱਥੋਂ ਚੱਲ ਰਿਹਾ।
ਬਾਈ ਬਾਈ ਬੂਆ ਵਿਖਾਓ, ਇਸ ਇਸ ਘਰ ਦਾ ਦਰਵਾਜ਼ਾ ਦਰਵਾਜ਼ਾ ਦਿਖਾਓ।
ਓ ਯਾਰ ਮੈਂ ਤੈਨੂੰ ਹੁਣ ਬੰਦਾ ਫੜਾਵਾਂ, ਲੈ ਮੈਂ ਬੰਦਾ ਫੜਾਉਣਾ ਚੱਲ। ਜੇ ਯਾਰ ਸ਼ਾਮ ਤੋਂ ਪਹਿਲਾਂ ਛੱਡ ਦਿੰਦੇ ਫਿਰ ਯਾਰ ਬੰਦਾ
ਇੱਥੇ ਇੱਥੇ ਦੇਖੋ ਬਾਈ,
ਗਲੀ ਗਲੀ 'ਚ ਚਿੱਟਾ ਵਿਕੀ ਜਾਂਦਾ ਯਾਰ। ਮੈਂ ਡੀਜੀਪੀ ਨੂੰ, ਐਸਐਸਪੀ ਨੂੰ, ਸੀਐਮ ਹਾਊਸ ਚਿੱਠੀ ਪਾਈ ਹੈ, ਹੁਣ ਮੇਰੇ ਕੋਲ ਰਜਿਸਟਰੀ ਕਰਾਈ ਹੋਈ ਸਾਰਾ ਕਿਵੇਂ ਹੈਗਾ। ਮੈਂ ਆਹ ਦੇਖੋ, ਕਰੋ ਕਾਰਵਾਈ ਤੁਸੀਂ।
ਹੂੰ।
ਆਹ ਦੇਖੋ ਰਜਿਸਟਰੀ ਕਰਾਈ ਹੈ ਮੈਂ ਸਾਰੀ, ਆਹ ਮੇਰੇ ਕੋਲ ਸਬੂਤ ਹੈ ਸਾਰਾ ਹੈਗਾ। ਫੜੋ ਬੰਦੇ ਨੂੰ ਯਾਰ।
ਕਿੰਨੇ ਦਿਨ ਹੋ ਗਏ ਹਜੇ ਕੋਈ ਕਾਰਵਾਈ ਨਹੀਂ ਹੋਈ ਹੈ?
ਅਜੇ ਕੋਈ ਕਾਰਵਾਈ ਨਹੀਂ ਹੋਈ, ਦਸ ਪੰਜ ਛੇ ਦਿਨ ਹੋ ਗਏ।
ਅੱਛਾ, ਕੋਈ ਕਾਰਵਾਈ ਨਹੀਂ।
ਆਹ ਲੜਾਈ ਦਾ ਮੇਰਾ ਦੁਸ਼ਮਣੀ ਹੈਗੀ, ਚੱਲਦੀ ਹੈ ਮੇਰੀ।
ਚਲੋ ਉਹ ਤਾਂ ਵੱਖਰੀ ਗੱਲ ਹੈ।
ਪਰ ਜਿਹੜੇ ਲੋਕ ਉੱਥੇ ਗੱਲ ਕਰ ਰਹੇ, ਤੁਹਾਡੇ ਤੇ ਇਲਜ਼ਾਮ ਲਾ ਰਹੇ ਮਕਾਨ ਨੂੰ ਲੈ ਕੇ, ਉਹ ਸਾਰੇ ਝੂਠੇ ਨੇ?
ਹਾਂ ਯਾਰ ਮਕਾਨ ਦੀ ਮੈਂ ਤੇਰੀ ਗੱਲ, ਮੈਂ ਤੇਰੀ ਸਾਰੀ ਗੱਲ ਮੰਨ ਗਿਆ।
ਤੁਸੀਂ ਬੂਹਾ ਵੇਖੋ, ਕੋਈ ਬੂਹਾ ਵੇਖੋ ਕੋਈ। ਤੁ- ਤੁਹਾਨੂੰ ਕਿੰਨੇ ਬੰਦੇ ਲੱਭੇ ਇੱਥੇ?
ਇਹ ਯਾਰ ਇੱਕ ਤੂੰ ਮੈਂ ਮੇਰੀ ਗੱਲ ਸੁਣ ਲੈ।
ਹੂੰ।
ਮੈਂ
ਕਿ ਤੁਹਾਨੂੰ ਕਿ- ਕਿੰਨੇ ਬੰਦੇ ਲੱਭੇ ਇੱਥੇ?
ਇਹਨਾਂ ਦਾ ਮਕਾਨ ਹੈ ਚੌਧਰੀ ਸਾਹਿਬ ਦਾ।
ਹੂੰ।
ਕਿਤੇ ਕਿੰਨੇ ਬੰਦੇ ਮਿਲੇ ਤੁਹਾਨੂੰ ਇੱਥੇ? ਅਸੀਂ ਲੈ ਕੇ ਆਏ ਤੁਹਾਨੂੰ ਅੰਦਰ
ਹੂੰ।
ਹੂੰ।
ਹੈ। ਜੇ ਭੈਣ ਚੋ ਕਿਸੇ ਦੀ ਮੱਝਾਂ ਮੱਝਾਂ ਇੱਥੇ ਨਹੀਂ ਬੰਨਣ ਦਿੰਦੀ ਦਿੱਤੀਆਂ ਤੇ ਉਹ ਇਹ ਕਹਦੇ ਹੈ ਨਾ ਕਿ ਸੀ- ਅ, ਛੋਟਾ ਜਿਹਾ ਸਵਾਲ ਹੈ, ਚਿੱਟਾ ਵਿਕਦਾ ਹੈ ਤੇ ਤੂੰ ਤੂੰ ਇੰਸਪੈਕਟਰ ਲੱਗਿਆ ਇੱਥੇ ਤੇ ਪੁਲਿਸ ਕੀ ਕਰੀ ਜਾਂਦੀ ਹੈ?
ਹੂੰ। ਹੂੰ।
ਹੂੰ।
ਗੱਲ ਤੁਹਾਡੀ ਵੀ ਸਹੀ ਹੈ, ਵਿਕਦਾ ਟੀਮ ਸਾਹਮਣੇ ਆ, ਅਸੀਂ ਉਹਦਾ ਕਰਨ ਦਾ ਨਾਂ ਨਹੀਂ ਲੈ ਸਕਦੇ।
ਹਾਂ,
ਸੁਣ ਲੈ ਮੇਰੀ ਗੱਲ, ਅਸੀਂ
ਹੂੰ। ਹੂੰ।
ਹੂੰ।
ਉਹਨੂੰ ਕਹਿ ਤਾ ਬਈ ਭਰਾਵਾ ਕਰਕੇ ਬੰਦ ਕਰ ਦੇ ਐ ਮੁੜ ਕੇ।
ਸਾਡੀ ਥਾਂ ਹੈ, ਕਬਜ਼ਾ ਕਰਨ ਨੂੰ ਫਿਰਦਾ ਹੈ।
ਹਾਂ
ਹੂੰ।
ਹੂੰ।
ਹੈ ਤੂੰ ਫਾਇਦਾ ਚੱਕਦਾ ਕਿ ਵਾ ਭਾਈ ਦਾ।
ਉਹਦੇ ਪਰਚੇ ਵੀ ਹੈ ਪਹਿਲਾਂ।
ਤਾਂ ਉਹ ਸਾਰੇ ਇਲਜ਼ਾਮ ਝੂਠੇ ਨੇ ਉਹਨਾਂ ਦੇ।
ਪਰ ਵੇਖੋ ਭਾਈ ਜੀ, ਤੁਸੀਂ ਇੱਥੇ ਬੂਆ ਵੀ ਹੈਗਾ ਕਿ ਦੇਖੋ ਨਾ ਤੁਸੀਂ ਤੁਸੀਂ
ਹੂੰ।
ਯਾਰ ਤੂੰ ਚੈਕਿੰਗ ਕਰ ਲੈ ਸਾਰੀ ਯਾਰ।
ਬਣਾਓ ਸਾਠ ਸਾਠ ਹਾਂ।
ਬਈ ਕੀ ਲੱਗਦਾ ਮਾਹੌਲ ਇਸ ਵਾਰ?
ਇਸ ਵਾਰ ਬਈ ਜੀ ਦੇਖੋ, ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਆਪਾਂ ਐਮਪੀ ਇਲੈਕਸ਼ਨ ਦੇ ਵਿੱਚ ਵੇਖੇ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਲੋਕਾਂ ਨੇ ਹੁੰਮ ਹੁਮਾ ਕੇ VOTING ਵੀ ਕੀਤੀ ਹੈ ਔਰ ਨੌ ਹਲਕਿਆਂ ਦੇ ਵਿੱਚੋਂ ਫਰੀਦਕੋਟ ਦੇ ਵਿੱਚ ਜਿਹੜੇ ਨੌ ਹਲਕੇ ਪੈਂਦੇ ਆ, ਸਭ ਤੋਂ ਵੱਧ VOTING Gidderbaha ਦੇ ਵਿੱਚ ਹੋਈ ਹੈ। ਤਾਂ ਉੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਗਿੱਦੜਬਾਹਾ ਦੇ ਲੋਕ ਕਿੰਨੇ ਸੂਝਵਾਨ ਹੈ ਔਰ ਆਪਣਾ ਨੇਤਾ ਚੁਣਨ ਲਈ ਹਮੇਸ਼ਾ ਅੱਗੇ ਰਹਿੰਦੇ। ਤਾਂ ਸਾਨੂੰ ਇਸ ਵਾਰ ਵੀ ਬਹੁਤ ਆਸ ਹੈ ਕਿ ਗਿੱਦੜਬਾਹਾ ਦੇ ਵਿੱਚ ਜਿਸ ਤਰ੍ਹਾਂ ਆਪਾਂ ਹੁਣ ਇਲੈਕਸ਼ਨ ਦੇ ਵਿੱਚ ਵੇਖਿਆ ਹੈ ਕਿ ਸ਼ਹਿਰ ਦੇ ਵਿੱਚੋਂ ਬੀਜੇਪੀ ਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ ਔਰ ਤਕਰੀਬਨ ਸੈਂਤੀ ਬੂਥ ਜੋ ਸ਼ਹਿਰ ਦੇ, ਉਹਨਾਂ ਦੇ ਵਿੱਚੋਂ ਚੌਦਾਂ ਤੋਂ ਲੈ ਕੇ ਪੰਦਰਾਂ ਬੂਥ ਦੇ ਵਿੱਚ ਬੀਜੇਪੀ ਪਹਿਲੇ ਨੰਬਰ ਤੇ ਰਹੀ ਹੈ। ਤਾਂ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਹੈ ਕਿ ਬਾਈ ਇਲੈਕਸ਼ਨ ਦੇ ਵਿੱਚ ਲੋਕ ਬੀਜੇਪੀ ਦਾ ਸਾਥ ਦੇਣਗੇ ਔਰ ਬੀਜੇਪੀ ਦਾ ਹੀ ਇੱਥੇ ਐਮਐਲਏ ਚੁਣਿਆ ਜਾਊਗਾ।
ਡਿੰਪੀ ਢਿੱਲੋਂ ਨੂੰ ਪਾਵਾਂਗੇ ਜੀ, ਹੱਕ ਬਣਦਾ ਹੈ, ਇਹ ਇਲਾਕੇ ਦਾ ਬੰਦਾ ਹੈ, ਕੰਮ ਧੰਦਾ ਆਊਗਾ।
ਕਿਉਂ? ਪਹਿਲਾਂ ਕੰਮ ਧੰਦਾ ਆਉਂਦਾ ਮਾੜਾ ਮੋਟਾ?
ਹਾਂਜੀ ਹਾਂਜੀ, ਸਾਡੇ ਆਪ ਦਾ ਭਰੱਪੇ ਦਾ ਬੰਦਾ ਹੈ, ਇਲਾਕੇ ਦਾ ਬੰਦਾ ਹੈ, ਕੰਮ ਆਊਗਾ ਜੀ।